ਹਾਲਾਂਕਿ ਲੱਗਦਾ ਇਹ ਸੀ ਕਿ ਲੋਕੀ ਇਹ ਤੋਂ ਵੀ ਜ਼ਿਆਦਾ ਵੱਡੀ ਸਜ਼ਾ ਦੇਣ ਦੇ ਪੱਖ ਵਿੱਚ ਸਨ, ਪਰ ਫਿਰ ਵੀ ਲੋਕਾਂ ਨੂੰ ਲੱਗਿਆ ਕਿ ਜਿਸ ਤਰੀਕੇ ਨਾਲ ਹਲੀਮੀ ਨਾਲ ਇਹਨਾਂ ਸਭ ਕੁਝ ਸਵੀਕਾਰ ਕੀਤਾ, ਉਹ ਲੋਕਾਂ ਨੂੰ ਚੰਗਾ ਲੱਗਿਆ। ਔਰ ਉਹਨਾਂ ਚੋਂ ਖਾਸ ਕਰਕੇ ਜਥੇਦਾਰ ਹਰਪ੍ਰੀਤ ਸਿੰਘ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ, ਉਹਨਾਂ ਦੀ ਜਾਤ ਦੇ ਉੱਤੇ ਵੀ ਅਟੈਕ ਕੀਤਾ ਜਾਂਦਾ, ਉਹਨਾਂ ਦੀਆਂ ਬੱਚੀਆਂ ਬਾਰੇ ਵੀ ਕੋਈ ਗੱਲ ਕੀਤੀ ਜਾਂਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਲੋਕ ਕਹਿਣੀ ਤੇ ਕਰਨੀ ਦੇ ਕਿੰਨੇ ਕਿੰਨਾ ਦੇ ਵਿੱਚ ਫਰਕ ਹੈ, ਤੇ ਇਹਨਾਂ ਦੇ ਅੰਦਰ ਦਾ ਜਿਹੜਾ ਸ਼ੈਤਾਨ ਹੈ ਉਹ ਕਿਸੇ ਨਾ ਕਿਸੇ ਰੂਪ ਵਿੱਚ ਜਿੰਦਾ ਹੁੰਦਾ ਪਰ ਬਾਹਰ ਨਜ਼ਰ ਨਹੀਂ ਆਉਂਦਾ।
ਸੋ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਵੀ ਜਿਹੜੀ ਬਹੁਤ ਜ਼ਿਆਦਾ ਪੰਜਾਬੀਆਂ ਦੀ, ਸਿੱਖਾਂ ਦੀ ਜਿਹੜੀ ਸ਼ਮੂਲੀਅਤ ਸੀ, ਉਹ ਉਹਦੇ ਵਿੱਚੋਂ ਬਹੁਤ ਸਾਰਾ ਹਿੱਸਾ ਅਕਾਲੀ ਦਲ ਦੇ ਬੈਨਰ ਥੱਲੇ ਵੀ ਸੀਗਾ, ਅਕਾਲੀ ਦਲ ਦੇ ਝੰਡੇ ਥੱਲੇ ਸੀਗਾ। ਤੇ ਲੋਕਾਂ ਨੂੰ ਖਰੀਦਣ ਦੀਆਂ ਨੀਤੀਆਂ ਦੇ ਵਿੱਚ ਅਕਾਲੀ ਦਲ ਉਲਝਿਆ ਏ ਔਰ ਆਪਣੇ ਵੱਡੇ ਬਿਜ਼ਨਸ ਉਸਾਰਨ ਦੇ ਵਿੱਚ ਉਲਝਿਆ ਏ, ਵੱਡੇ ਬੈਨੀਫਿਟਸ ਲੈਣੇ ਤੇ ਦੇਣੇ ਦੋਨਾਂ ਦੇ ਵਿੱਚ ਅਕਾਲੀ ਦਲ ਉਲਝਿਆ ਏ।
ਹੰਸਪਾਲ ਜੀ, ਮੈਂ ਬੀਬੀ ਕਿਰਨਜੋਤ ਅੱਜ ਵੀ ਮੈਂ ਸਮਝਦਾ ਕਿ ਉਹ ਅਕਾਲੀ ਦਲ ਦੇ ਵਿੱਚ ਕਾਫੀ ਸਿਆਣੀ ਔਰਤ ਹੈ, ਬਹੁਤਿਆਂ ਨਾਲੋਂ ਮੈਨੂੰ ਲੱਗਦਾ ਹੁੰਦਾ ਕਿ ਉਹ ਚੇਤਨ ਦਿਮਾਗ ਆ, ਤੇ ਕਿਉਂਕਿ ਉਹਦਾ ਪੋਲੀਟੀਕਲ ਪਿਛੋਕੜ ਵੀ ਆ, ਉਹਨਾਂ ਦੀ ਦੋਹਤੀ ਆ ਮਾਸਟਰ ਤਾਰਾ ਸਿੰਘ ਹੋਰਾਂ ਦੀ। ਉਹਨਾਂ ਦੇ ਮੈਂ ਕਿਤੇ ਨਾ ਕਿਤੇ ਇੰਟਰਵਿਊ ਸੁਣ ਰਿਹਾ ਬਾਰ-ਬਾਰ, ਅੱਜ ਕੱਲ੍ਹ ਕਾਫੀ ਉਹਨਾਂ ਨੂੰ ਲੋਕ ਲੈ ਰਹੇ ਆ ਚੈਨਲ ਜਿਹੜੇ ਨੇ, ਤੇ ਉਹਦੇ ਵਿੱਚ ਉਹ ਦਾਅਵਾ ਕਰਦੇ ਆ ਕਿ ਦਰਅਸਲ ਅਕਾਲੀ ਦਲ ਗਿਰਾਵਟ ਵੱਲ, ਜਿਵੇਂ ਆਪਾਂ ਕਹਿ ਰਹੇ ਬਹੱਤਰ ਤੋਂ ਬਾਅਦ ਆਇਆ ਜਾਂ ਕੁਝ ਲੋਕ ਮੰਨਦੇ ਆ ਕਿ ਬਾਦਲ ਸਾਹਿਬ ਦੇ ਆਉਣ ਤੋਂ ਬਾਅਦ ਆਇਆ, ਉਹ ਕਹਿੰਦੇ ਨਹੀਂ, ਅਕਾਲੀ ਦਲ ਤੇ ਕੈਰੋਂ ਦੇ ਵੇਲੇ ਹੀ ਗਿਰਾਵਟ ਵੱਲ ਨੂੰ ਤੁਰ ਪਿਆ ਸੀਗਾ। ਜਦੋਂ ਕੈਰੋਂ Punjab ਦਾ ਮੁੱਖ ਮੰਤਰੀ ਹੁੰਦਾ ਸੀ ਤੇ ਉਹਨੇ ਪਹਿਲੀ ਵਾਰ ਆਪਣਾ ਏਜੰਟ ਸੰਤ ਫਤਿਹ ਸਿੰਘ ਦੇ ਰੂਪ ਵਿੱਚ ਅਕਾਲੀ ਦਲ 'ਚ ਘੁਸੇੜਿਆ। ਉਹ ਤੋਂ ਬਾਅਦ ਹੀ ਅਕਾਲੀ ਦਲ ਦਾ ਸੱਤਿਆਨਾਸ਼ ਹੋਇਆ, ਤੇ ਉਸ ਤੋਂ ਬਾਅਦ ਜੱਟ ਭਾਪਾ ਪੋਲਿਟਿਕਸ ਸ਼ੁਰੂ ਹੋਈ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਜੱਟਾਂ ਦਾ ਭਾਈਚਾਰਾ ਆ, ਜਿਹਨੂੰ ਜੱਟਵਾਦ ਜਿਹਨਾਂ ਕਹਿ ਲਾ ਮੈਂ, ਕੋਈ ਸ਼ਬਦ ਤਾਂ ਕੋਈ ਮੈਂ ਗਲਤ ਨਹੀਂ ਕਹਿ ਰਿਹਾ ਹੋਊਂਗਾ, ਉਹਨਾਂ ਦਾ ਦਬਦਬਾ ਵੱਧ ਗਿਆ ਤੇ ਬਾਕੀ ਲੋਕ ਹੌਲੀ ਹੌਲੀ ਹਾਸ਼ੀਏ ਤੇ ਜਾਣੇ ਸ਼ੁਰੂ ਹੋ ਗਏ। ਹਾਲਾਂਕਿ ਬਾਦਲ ਸਾਹਿਬ ਨੇ ਕੋਸ਼ਿਸ਼ਾਂ ਕੀਤੀਆਂ ਬਾਅਦ ਚ, ਜਿੱਦਾਂ ਤੁਸੀਂ ਕਿਹਾ ਹੈ ਕਿ ਥਾਪਣ ਵਾਲਾ ਕੰਮ ਜਿਹੜਾ ਸ਼ੁਰੂ ਹੋਇਆ ਸੀ, ਮੱਕੜ ਸਾਹਿਬ ਨੂੰ ਥਾਪਤਾ ਲਿਆ ਕੇ ਸ਼੍ਰੋਮਣੀ ਕਮੇਟੀ ਦਾ ਕਿ ਉਹ ਭਾਪਾ ਕੈਟਾਗਰੀ ਚੋਂ ਆਉਂਦੇ ਆ ਤੇ ਸ਼ਾਇਦ ਸਾਡਾ ਭਾਲੋ ਬਣੀ ਰਹੂ ਕਿ ਅਸੀਂ ਬੜੇ ਸੈਕੂਲਰ ਆ, ਮਤਲਬ ਸੈਕੂਲਰ ਵਿਦਨ ਵਿਦਨ ਧਰਮ ਵੀ ਸੈਕੂਲਰ ਹੁੰਦੇ ਆ ਨਾ ਜੀ, ਜਿੱਥੇ ਜਾਤ ਪਾਤ ਦਾ ਆਧਾਰ ਆ ਜਾਂਦਾ। ਤੇ ਉਹਨਾਂ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਮੌਕਾ ਦਿੱਤਾ ਹੋਊਗਾ, ਪਰ ਬੀਬੀ ਕਿਰਨਜੋਤ ਕਹਿੰਦੀ ਆ ਕਿ ਅਸਲ ਦੇ ਵਿੱਚ ਕੈਰੋਂ ਸਾਹਿਬ ਦੇ ਵੇਲੇ ਹੀ ਇਹ ਗਿਰਾਵਟਾਂ ਸ਼ੁਰੂ ਹੋ ਗਈਆਂ ਸੀ।
ਉੱਨੀ ਸੌ ਬਵੰਜਾ ਦੇ ਵਿੱਚ ਇੱਕ ਧਿਰ ਜਿਹੜੀ ਆ, ਜਿਹੜੇ ਲੋਕ ਸੱਤਾ ਤੇ ਕਾਬਜ਼ ਹੋਣਾ ਚਾਹੁੰਦੇ ਸੀ, ਉਹ ਅਕਾਲੀ ਦਲ ਦੇ ਵਿੱਚ ਮਾਸਟਰ ਤਾਰਾ ਸਿੰਘ ਹੋਣਾ ਦਾ ਜਦੋਂ ਉਹਨਾਂ ਦਾ ਥੋੜਾ ਜਿਹਾ ਪ੍ਰਭਾਵ ਅਕਾਲੀ ਦਲ ਤੋਂ ਘਟ ਗਿਆ ਔਰ ਉਹਨਾਂ ਨੂੰ ਪਿੱਛਾਂ ਕਰ ਦਿੱਤਾ ਗਿਆ। ਮੈਂ ਤੁਹਾਨੂੰ ਇੱਕ ਮਤੇ ਦੀ ਕਾਪੀ ਭੇਜੀ ਸੀਗੀ ਸ਼੍ਰੋਮਣੀ ਕਮੇਟੀ ਦੇ ਪੰਜਾਹ ਸਾਲਾਂ ਇਤਿਹਾਸ ਦੇ ਵਿੱਚ ਕਿ ਜਿਹੜੇ ਮਾਸਟਰ ਤਾਰਾ ਸਿੰਘ ਨਹਿਰੂ ਪੈਕਟ ਦੀ ਗੱਲ ਕੀਤੀ ਹੈ, ਸੰਤ ਫਤਿਹ ਸਿੰਘ ਦੀ ਅਗਵਾਈ ਦੇ ਵਿੱਚ ਹੈਗੇ ਸੀ ਸੰਤ ਚੰਨਣ ਸਿੰਘ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਵਿੱਚ ਉਸ ਜਿਹੜਾ ਸਮਝੌਤਾ ਸੀ ਮਾਸਟਰ ਤਾਰਾ ਸਿੰਘ ਨਹਿਰੂ ਪੈਕਟ, ਜਿਹੜਾ ਸਿੱਖਾਂ ਦੀ ਇੱਕ ਵੱਖਰੀ ਆਇਡੈਂਟੀਟੀ ਦੀ ਗੱਲ ਕੀਤਾ ਸੀ, ਉਹਨੂੰ ਰੱਦ ਕੀਤਾ ਗਿਆ ਸੀ।
ਜੀ
ਔਰ ਸ਼੍ਰੋਮਣੀ ਕਮੇਟੀ ਦਾ ਪੰਜਾਹ ਸਾਲਾਂ ਇਤਿਹਾਸ ਦੇ ਵਿੱਚ ਉਹ ਮਤਾ ਐਵੇਂ ਦਾ ਐਵੇਂ ਅੰਕਿਤ ਹੈ। ਉਹ ਕਿਤਾਬ ਵੀ ਸ਼੍ਰੋਮਣੀ ਕਮੇਟੀ ਨੇ ਛਾਪੀ ਹੈ, ਇਹ ਨਹੀਂ ਕਿਸੇ ਪਬਲਿਸ਼ਰ ਨੇ ਬਾਹਰੋਂ ਛਾਪੀ ਹੈ। ਸੋ ਜਿਹੜੀ ਇਹ ਬੀਬੀ ਕਿਰਨਜੋਤ ਕੌਰ ਹੋਣੀ ਗੱਲ ਕਰਦੇ ਆ, ਉਹਦਾ ਆਧਾਰ ਬਿਲਕੁਲ ਠੀਕ ਹੈ ਕਿ ਉੱਨੀ ਸੌ ਬਵੰਜਾ ਦੀਆਂ ਇਲੈਕਸ਼ਨਾਂ ਅਕਾਲੀ ਦਲ ਨੇ ਅਕਾਲੀ ਦਲ ਦੇ ਸਿੰਬਲ ਤੇ ਨਹੀਂ ਸੀ ਲੜੀਆਂ, ਬਲਕਿ ਅਕਾਲੀ ਦਲ ਨੇ ਕਾਂਗਰਸ ਦੇ ਸਿੰਬਲ ਦੇ ਉੱਤੇ ਲੜ ਕੇ ਜਿੱਤੀਆਂ ਸੀ। ਔਰ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਜਿਹੜੇ ਐਮਪੀ ਬਣੇ, ਉਹ ਕਾਂਗਰਸ ਦੇ ਸਿੰਬਲ ਤੇ ਬਣੇ ਸੀਗੇ। ਸੋ ਉਹਨਾਂ ਦੇ ਅਤਕਥਨੀ ਨਹੀਂ ਹੋਏਗੀ। ਪਰ ਫਿਰ ਵੀ ਉਸ ਤੋਂ ਬਾਅਦ ਅਕਾਲੀ ਦਲ ਦੇ ਜਿਹੜੇ ਹੈਗੇ ਨੇ ਸਹਿਜੇ ਸਹਿਜੇ ਜਿਹੜੇ ਫਿਰ ਵੀ ਇੱਕ ਪੰਥਕ ਪ੍ਰਭਾਵ ਬਣਿਆ ਰਿਹਾ, ਕਿਉਂਕਿ ਉਦੋਂ ਇੱਕ ਸਮੂਹਿਕ ਲੀਡਰਸ਼ਿਪ ਸੀ, ਮਤਲਬ ਇੱਕ ਵਿਚਾਰਧਾਰਾ ਸੀਗੀ, ਜਿਹੜੇ ਸੁਹਿਰਦ ਸੀਗੇ, ਪੰਥਕ ਲੋਕ ਸੀਗੇ, Punjab ਪ੍ਰਸਤ ਲੋਕ ਸੀਗੇ।
ਹੂੰ
ਉਹਨਾਂ 'ਚ ਜਥੇਦਾਰ ਮੋਹਨ ਸਿੰਘ ਤੁੜ ਲਾ ਲਓ, ਉਹਦੇ ਵਿੱਚ ਗੁਰਚਰਨ ਸਿੰਘ ਟੌਹੜਾ ਲਾ ਲਓ, ਉਹਦੇ ਵਿੱਚ ਇੱਕ ਵੱਡੀ ਲੀਡਰਸ਼ਿਪ ਸੀ। ਔਰ ਅਕਾਲ ਤਖਤ ਦੇ ਜਥੇਦਾਰ ਦਾ ਰੁਤਬਾ ਵੀ ਜਿਹੜਾ ਉਹ ਬਹਾਲ ਸੀਗਾ, ਇੰਨੀ ਤਰ੍ਹਾਂ ਮਿਸਯੂਜ਼ ਨਹੀਂ ਹੁੰਦਾ। ਸਭ ਤੋਂ ਵੱਧ ਇਹਨਾਂ ਨੇ ਮਿਸਯੂਜ਼ ਉਦੋਂ ਕੀਤਾ ਜਦੋਂ ਅਪ੍ਰੈਲ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਆਈ, ਔਰ ਜਦੋਂ ਭਾਈ ਰਣਜੀਤ ਸਿੰਘ ਨੂੰ ਭਾਈ ਰਣਜੀਤ ਸਿੰਘ ਨੂੰ ਵੀ ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਲਾਇਆ ਸੀ। ਇਹ ਸੋਚਦੇ ਸੀ ਕਿ ਐਕਟਿੰਗ ਜਥੇਦਾਰ ਆਪਣੀ ਮਨਮਰਜ਼ੀ ਦਾ ਲਾ ਦਾਂਗੇ, ਔਰ ਭਾਈ ਰਣਜੀਤ ਸਿੰਘ ਉਹਨਾਂ ਨੇ ਕਿਹੜਾ ਜੇਲ੍ਹ ਚੋਂ ਬਾਹਰ ਆਉਣਾ ਹੈ। ਉਹ ਤੇ ਜਦੋਂ ਜਸਟਿਸ ਅਹਿਮਦੀ ਜਿਹੜੇ ਆ ਉਹ ਬਣੇ ਹਾਈ ਕੋਰਟ ਸੁਪਰੀਮ ਕੋਰਟ ਦੇ ਜੱਜ, ਤੇ ਉਹਨਾਂ ਦੇ ਇਹ ਕਹਿੰਦੇ ਅਸੀਂ ਰਿਹਾਈ ਕਰਾਇਆ। ਇਹਨਾਂ ਦਾ ਇੱਕ ਉੱਥੇ ਕੇਸ ਗਿਆ, ਉਹ ਕਹਿੰਦੇ ਵੀ ਇਸ ਬੰਦੇ ਦੇ ਸਾਰੇ ਇਲਜ਼ਾਮ ਠੀਕ ਨੇ, ਇਹਨੇ ਜੋ ਕੀਤਾ, ਬਾਬੇ ਨਿਰੰਕਾਰੀ ਨੂੰ ਮਾਰਿਆ, ਸਾਜ਼ਿਸ਼ ਕੀਤੀ, ਸਾਰਾ, ਪਰ ਇਹਨਾਂ ਸਾਰਿਆਂ ਦੀ ਜਿੰਨੀ ਸਜ਼ਾ ਬਣਦੀ ਹੈ ਉਨੀ ਤਾਂ ਭਾਈ ਰਣਜੀਤ ਸਿੰਘ ਭੁਗਤ ਚੁੱਕੇ।
ਹੂੰ
ਸੋ ਭਾਈ ਰਣਜੀਤ ਸਿੰਘ ਨੂੰ ਫਿਰ ਬਾਹਰ ਆਇਆ, ਜਦੋਂ ਬਾਹਰ ਆਇਆ ਤੇ ਇਹਨਾਂ ਨੂੰ ਬਹੁਤ ਪਿੱਸੂ ਪਏ। ਇਹਨਾਂ ਆਉਂਦਿਆਂ ਹੀ ਭਾਈ ਰਣਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਤੇ ਨਹੀਂ ਬਿਠਾ ਦਿੱਤਾ। ਆਉਂਦਿਆਂ ਭਾਈ ਰਣਜੀਤ ਸਿੰਘ ਹੋਣੀ ਭਾਈ ਗੁਰਦਾਸ ਹਾਲ ਜਿਹੜਾ ਸ਼੍ਰੋਮਣੀ ਮਿਊਨਿਸਪਲ ਕਮੇਟੀ ਦਾ ਦਫ਼ਤਰ ਆ, ਉਹਦੇ ਸਾਹਮਣੇ ਜਿਹੜਾ ਸਕੂਲ ਆ, ਉਹਦੇ ਵਿੱਚ ਇੱਕ ਭਾਈ ਗੁਰਦਾਸ ਹਾਲ ਬਣਿਆ ਏ, ਜਿਹਦੇ ਵਿੱਚ ਛੋਟੀਆਂ ਮੋਟੀਆਂ ਮੀਟਿੰਗਾਂ ਸ਼ਹਿਰੀ ਜਥੇ ਦੀਆਂ ਹੁੰਦੀਆਂ ਹੁੰਦੀਆਂ ਸੀਗੀਆਂ ਜਾਂ ਮਾੜੇ ਮੋਟੇ ਇਹ ਵਿਆਹ ਵਿਊ ਵੀ ਆਪਣੇ, ਤੇ ਉਹਦੇ ਉੱਪਰ ਕੁਝ ਕਮਰੇ ਬਣੇ। ਭਾਈ ਰਣਜੀਤ ਸਿੰਘ ਤਾਂ ਬਹੁਤ ਦੇਰ ਉੱਥੇ ਰਹੇ ਨੇ। ਭਾਈ ਰਣਜੀਤ ਸਿੰਘ ਨੇ ਫਿਰ ਦੁਬਾਰਾ ਅੰਮ੍ਰਿਤ ਛਕਿਆ ਔਰ ਕਾਫੀ ਦੇਰ ਰਹਿਣ ਤੋਂ ਬਾਅਦ ਉਹਨਾਂ ਨੇ ਸਾਰੇ ਸਿਸਟਮ ਨੂੰ ਸਮਝਿਆ। ਫਿਰ ਉਹਨਾਂ ਨੇ ਅਕਾਲ ਤਖਤ ਤੇ ਜਾ ਕੇ ਜਿਹੜੀ ਆ ਉਹ ਬਿਰਾਜਮਾਨ ਹੋਏ, ਫਿਰ ਉਹ ਜਥੇਦਾਰ। ਔਰ ਉਹਨਾਂ ਦੇ ਚਾਹੇ ਫੈਸਲੇ ਜਿੱਦਾਂ ਦੇ, ਮੈਂ ਨਹੀਂ ਕਹਿੰਦਾ ਕਿ ਉਹ ਸਾਰੇ ਫੈਸਲੇ ਠੀਕ, ਬਟ ਇਹ ਇਹ ਸੀ ਕਿ ਜਥੇਦਾਰ ਦੀ ਹੋਂਦ ਦਿਸਦੀ ਸੀ। ਇੱਕ ਉਹਨਾਂ ਦੇ
ਧੜੱਲੇਦਾਰ ਧੜੱਲੇਦਾਰ ਜਥੇਦਾਰ ਨਜ਼ਰ ਆਉਂਦਾ ਸੀ, ਧੜੱਲੇਦਾਰ। ਉਹਨੇ ਪੁਰਾਣੀ ਪੁਰਾਣੀਆਂ ਪਰੰਪਰਾਵਾਂ ਵੀ ਉਹਨਾਂ ਨੇ ਬਹਾਲ ਕੀਤੀਆਂ ਸੀ, ਜਿੱਦਾਂ ਢਾਡੀ ਦਰਬਾਰ ਲਾਉਣਾ ਅਕਾਲ ਤਖਤ ਦੇ ਬਾਹਰ, ਤੇ ਉਹਨਾਂ ਦੇ ਕੁਝ ਕੰਟਰਾਵਰਸ਼ਲ ਜਿਹੜੇ ਜਿੱਦਾਂ ਇੱਥੇ ਦੇ ਲੋਕਾਂ ਨੂੰ ਐਕਸੈਪਟ ਨਹੀਂ ਕੀਤਾ, ਲੰਗਰ ਵਾਲੀ ਪ੍ਰਥਾ ਵਾਲਾ ਸੀਗਾ, ਪਰ ਚੰਗੇ ਫੈਸਲਿਆਂ ਚੋਂ ਮਹਾਰਾਜ ਦੀ ਜਿਹੜਾ ਪ੍ਰਕਾਸ਼ ਹੈ ਜਾਂ ਗੁਰੂ ਗ੍ਰੰਥ ਸਾਹਿਬ, ਉਹਨੂੰ ਪੈਲਸਾਂ 'ਚ ਲੈ ਕੇ ਜਾਣਾ ਜਾਂ ਬਾਹਰ ਲੈ ਕੇ ਜਾਣਾ, ਉਹ ਮਨਾ ਕੀਤਾ।
ਹਾਂ, ਉਹ
ਕੁਝ ਚੀਜ਼ਾਂ ਚੰਗੀਆਂ, ਕੁਝ ਮਾੜੀਆਂ, ਦੋਨੇ ਤੁਸੀਂ ਠੀਕ ਕਹਿ ਰਹੇ ਹੋ।
ਬਹੁਤ ਵੱਡੀ ਗੱਲ ਕਿ ਡਰੇ ਕਿੱਥੋਂ ਫਿਰ ਭਾਈ ਰਣਜੀਤ ਸਿੰਘ ਤੋਂ? ਭਾਈ ਰਣਜੀਤ ਸਿੰਘ ਨੂੰ ਇੱਕ ਮੁਲਕ ਦੀਆਂ, ਇੱਕ ਖਿੱਤੇ ਦੀਆਂ ਸੰਗਤਾਂ ਇੱਕ ਕਰੋੜ ਰੁਪਈਆ ਭੇਜਦੀਆਂ ਧਰਮ ਪ੍ਰਚਾਰ ਲਈ। ਮੈਂ ਉਸ ਮੌਕੇ ਦਾ ਗਵਾਹ ਵਾਂ।
ਹੂੰ
ਭਾਈ ਰਣਜੀਤ ਸਿੰਘ ਨੇ ਉਹ ਚੋਂ ਪੱਚੀ ਪੱਚੀ ਲੱਖ ਦੇ ਚਾਰ ਚੈੱਕ ਕੱਟੇ। ਪਹਿਲਾ ਚੈੱਕ ਯਤੀਮਖਾਨੇ ਨੂੰ ਦਿੱਤਾ, ਦੂਜਾ ਚੈੱਕ ਉਹਨਾਂ ਨੇ ਪਿੰਗਲਵਾੜੇ ਨੂੰ ਕੀਤਾ, ਤੀਜਾ ਜਿਹੜਾ ਜਿਨ੍ਹਾਂ ਨੂੰ ਇਹ ਖਾੜਕੂ ਸਿੰਘਾਂ ਦੇ ਜਿਹੜੇ ਲਵਾਰਸ ਬੱਚੇ ਸੀਗੇ ਉਹਨਾਂ ਦਾ ਟਰਸਟ ਹੀ ਉਹਨਾਂ ਨੂੰ ਦਿੱਤਾ, ਤੇ ਚੌਥਾ ਚੈੱਕ ਉਹਨਾਂ ਨੇ ਵੀ ਇੱਕ ਸੰਸਥਾ ਨੂੰ ਦਿੱਤਾ, ਮੇਰੇ ਵਿਸਰ ਗਿਆ ਵੈਸੇ ਮੈਥੋਂ ਲਿਖਿਆ। ਜਦੋਂ ਬੰਦੇ ਤੋਂ ਕਰੋੜ ਰੁਪਈਆ ਆਇਆ ਤੇ ਉਹਨੇ ਕਰੋੜ ਰੁਪਈਆ ਅਗਲੇ ਦਿਨ ਹੀ ਵੰਡ ਦਿੱਤਾ, ਤੇ ਇਹ ਡਰ ਗਏ ਕਿ ਇਹ ਬੰਦੇ ਨੂੰ ਕਿੱਦਾਂ ਖਰੀਦਿਆ ਜਾਏ। ਫਿਰ ਭਾਈ ਰਣਜੀਤ ਸਿੰਘ ਦਾ ਜਿਹੜਾ ਅਸਲੀ ਕਸੂਰ ਉਹ ਨਹੀਂ, ਉਹ ਕਸੂਰ ਸੀ ਇੱਕ ਹਰੀ ਨਗਰ ਦੇ ਵਿੱਚ ਦਿੱਲੀ ਗੌਰਮੈਂਟ ਨੇ ਦੰਗਾ ਪੀੜਤ ਬੀਬੀਆਂ ਨੂੰ ਵਸਾਉਣ ਲਈ ਇੱਕ ਬਹੁਤ ਵੱਡਾ ਪਲਾਟ ਜਿਹੜਾ ਹੈ ਉਹ ਦਿੱਤਾ ਸੀ, ਔਰ ਉਹ ਦਿੱਤਾ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਔਰ ਉੱਥੇ ਕਿਹਾ ਕਿ ਉਹਨਾਂ ਦੀ ਇੱਕ ਕਲੋਨੀ ਉਸਾਰੋ, ਉਹਨਾਂ ਦੇ ਬੱਚਿਆਂ ਦੇ ਪੜ੍ਹਨ ਲਿਖਣ ਲਈ ਸਕੂਲ ਉਸਾਰੋ, ਇੱਕ I T I ਉਸਾਰੋ। ਇਹਨਾਂ ਨੇ ਫਿਰ ਇੱਕ ਅਵਤਾਰ ਸਿੰਘ ਹਿੱਤ ਉਸ ਵੇਲੇ ਪ੍ਰਧਾਨ ਸੀਗੇ, ਤੇ ਉਹਨਾਂ ਨੇ ਇੱਕ ਟਰਸਟ ਬਣਾ ਲਿਆ। ਉਹਨਾਂ ਨੇ ਉਹਦੇ ਚੋਂ ਬਹੁਤ ਸਾਰੀ ਜ਼ਮੀਨ ਜਿਹੜੀ ਉਹ ਟਰਸਟ ਨੇ ਉਹ ਆਪੇ ਹੀ ਬਣੇ, ਉਹ ਵੀ ਲੰਬੀ ਕਹਾਣੀ ਆ, ਪਰ ਉਹਨਾਂ ਨੇ ਕੁਛ ਬਾਦਲਾਂ ਨੂੰ ਬਿਜ਼ਨਸ ਚਲਾਉਣ ਲਈ ਦੇ ਦਿੱਤੀ, ਕੁਛ ਅਜੀਤ ਅਖਬਾਰ ਨੂੰ ਉੱਥੇ ਛਾਪਾਖਾਨਾ ਖੋਲ੍ਹਣ ਲਈ ਦੇ ਦਿੱਤੀ, ਕੁਛ ਉੱਥੇ ਇੱਕ ਜਿਹੜਾ ਕਮਰਸ਼ੀਅਲ ਕੰਪਲੈਕਸ ਬਣਾਉਣ ਨੂੰ ਦੇ ਦਿੱਤੀ। ਤੇ ਇਹ ਉਹਨਾਂ ਨੇ ਕਿਹਾ ਕਿ ਜਿਹੜੀ ਇਹਦੇ ਤੋਂ ਆਮਦਨ ਹੋਏਗੀ ਉਹਦੇ ਨਾਲ ਕਲੋਨੀ ਉਸਾਰਾਂਗੇ। ਉਹ ਫਿਰ ਭਾਈ ਰਣਜੀਤ ਸਿੰਘ ਨੇ ਸਖਤ ਸਟੈਂਡ ਲੈ ਕੇ ਉਹ ਟਰਸਟ ਭੰਗ ਕਰਾਇਆ। ਉਹ ਟਰਸਟ ਭੰਗ ਕਰਾ ਕੇ ਉਹ ਸਾਰੀ ਗੁਰਦੁਆਰਿਆਂ ਦੀ ਇਹਨਾਂ ਰਜਿਸਟਰੀ ਵੀ ਉਸ ਟਰਸਟ ਦੇ ਨਾਂ ਤੇ ਕਰਾ ਲਈ। ਇਹ ਇਤਿਹਾਸਕ ਤੱਥ ਨੇ ਜਿਹੜੇ ਪਏ ਨੇ, ਸਾਹਮਣੇ ਪਏ ਨੇ, ਇਹਨਾਂ ਨੂੰ ਮਾੜਾ ਜਿਹਾ ਫਰੋਲਣ ਦੀ ਲੋੜ ਹੈ, ਲੱਭ ਜਾਣਗੇ। ਫਿਰ ਉਹ ਅਵਤਾਰ ਸਿੰਘ ਹਿੱਤ ਵਾਲਾ ਟਰਸਟ ਕਰਾ ਕੇ ਕੈਂਸਲ, ਤੇ ਉਹ ਫਿਰ ਪਰ ਉਹ ਸਾਰੀ ਜ਼ਮੀਨ ਜਿਹੜੀ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਤੇ ਦੁਬਾਰਾ ਰਜਿਸਟਰੀ ਹੋਈ ਤੇ ਦੁਬਾਰਾ ਇੰਤਕਾਲ ਹੋਇਆ। ਫਿਰ ਉੱਥੋਂ ਇਹ ਇਹਨਾਂ ਨੂੰ ਭਾਈ ਰਣਜੀਤ ਸਿੰਘ ਜਿਹੜੇ ਉਹ ਚੁਭਣ ਡੈ ਪਏ, ਅਸਲੀ ਕਹਾਣੀ ਉਹ ਸੀ। ਤੇ ਫਿਰ ਉਹਨਾਂ ਨੇ ਜਿਹੜਾ ਇਹ ਕਹਿ ਦਿੱਤਾ ਕਿ ਖਾਲਸੇ ਦਾ ਜਿਹੜਾ ਸਥਾਪਨਾ ਦਿਵਸ ਆਇਆ ਉੱਨੀ ਸੌ ਨੜਿਨਵੇਂ ਦੇ ਵਿੱਚ ਚਾਰ ਸੌ ਸਾਲਾਂ, ਇਹ ਰਲ ਕੇ ਮਨਾ ਲਓ। ਉਦੋਂ ਟੌਹੜਾ ਦੀ ਤੇ ਉਹਨਾਂ ਦੀ ਆਦਮਪੁਰ ਇਲੈਕਸ਼ਨ ਤੋਂ ਬਾਅਦ ਆਪਸ ਦੇ ਵਿੱਚ ਬਹੁਤ ਸਾਰਾ ਟੱਸਲ ਵੱਧ ਚੁੱਕੀ। ਟੌਹੜਾ ਸਾਹਿਬ ਨੇ ਵੀ ਇੱਕ ਗੱਲ ਕਹੀ ਸੀ ਕਿ ਚੀਫ ਮਿਨਿਸਟਰ ਬਹੁਤ ਸਾਰੇ ਮਸਲਿਆਂ ਨੂੰ ਐਡਰੈਸ ਨਹੀਂ ਕਰ ਸਕਦਾ। ਬਾਦਲ ਸਾਹਿਬ ਇੱਕ ਅਹੁਦਾ ਆਪਣੇ ਕੋਲ ਰੱਖ ਲਓ ਚੀਫ ਮਿਨਿਸਟਰ ਦਾ, ਇੱਕ ਕੋਈ ਭਾਵੇਂ ਐਕਟਿੰਗ ਹੀ ਲਾ ਲਓ ਪ੍ਰਧਾਨ। ਤੇ ਉੱਥੋਂ ਫਿਰ ਉਹ ਬੜਾ ਬਵਾਲ ਮੱਚਿਆ, ਬੜੇ ਇਹ ਜਿਹੜੇ ਫਿਰ ਆਹ ਜਿਹੜੀ ਅੱਜ ਕੱਲ੍ਹ ਵਫਾਦਾਰ ਢਾਣੀ ਆ, ਇਹ ਸਾਰੀ ਨੇ ਫਿਰ ਟੌਹੜਾ ਸਾਹਿਬ ਦੇ ਖਿਲਾਫ ਬਹੁਤ ਬਿਆਨ ਦਿੱਤੇ, ਉਹ ਲੰਬੀ ਹਿਸਟਰੀ ਆ। ਪਰ ਅਕਾਲ ਤਖਤ ਦੀ ਦੁਰਵਰਤੋਂ ਅਕਾਲੀ ਦਲ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਪਹਿਲੀ ਵਾਰ ਭਾਈ ਰਣਜੀਤ ਸਿੰਘ ਨੂੰ ਕਰਕੇ ਕੀਤੀ। ਫਿਰ ਇਹਨਾਂ ਨੇ ਉਸੇ ਵੇਲੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੂੰ ਲਾਇਆ, ਬਟ ਉਹ ਮੰਨੇ ਨਹੀਂ। ਫਿਰ ਉਹ ਜਦੋਂ ਗਿਆਨੀ ਮੋਹਨ ਸਿੰਘ ਹੋਣਾ ਨੂੰ ਉਹ ਕਹਿੰਦੇ ਵੀ ਨਹੀਂ, ਮੈਂ ਨਹੀਂ, ਅਕਾਲ ਤਖਤ ਦੇ ਜਥੇਦਾਰ ਨੂੰ ਲਾਉਣ ਦਾ ਤੁਹਾਡਾ ਢੰਗ ਗਲਤ ਆ। ਫਿਰ ਇਹਨਾਂ ਗਿਆਨੀ ਪੂਰਨ ਸਿੰਘ ਨੂੰ ਵਰਗਲਾ ਕੇ ਤੇ ਅਕਾਲ ਤਖਤ ਦਾ, ਮਤਲਬ ਤਿੰਨ ਦਿਨਾਂ ਦੇ ਵਿੱਚ ਇਹਨਾਂ ਨੇ ਤਿੰਨ ਜਥੇਦਾਰ ਉਦੋਂ ਬਦਲੇ। ਤੇ ਉਹ ਗਿਆਨੀ ਪੂਰਨ ਸਿੰਘ,
ਉਹ ਉਹਨਾਂ ਬਾਰੇ ਵੀ ਉਹਨਾਂ ਬਾਰੇ ਵੀ ਬੜੀ ਚਰਚਾ ਸੀਗੀ ਆਪਣੇ ਪੂਰਨ ਸਿੰਘ ਬਾਰੇ ਕਿ ਉਹਨਾਂ ਨੂੰ ਜਿਹੜਾ ਅੱਜ ਕੱਲ ਸਰਕਟ ਹਾਊਸ ਹੈ ਜਿਹੜਾ ਵੇਚ ਦਿੱਤਾ ਇਹਨਾਂ ਨੇ, ਹੁਣ ਉਹ ਕਾਂਗਰਸੀ ਇੱਕ ਲੀਡਰ ਉੱਥੇ ਆਪਣਾ ਹੋਟਲ ਬਣਾ ਰਿਹਾ, ਉਸ ਸਰਕਟ ਹਾਊਸ ਦੇ ਵਿੱਚ ਥਾਪਿਆ ਸੀ ਉਹਨਾਂ ਨੂੰ ਵੀ ਕਿਤੇ ਅਕਾਲ ਤਖਤ ਦੇ ਉੱਤੇ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਸੀ ਬਿਠਾ ਕੇ ਬਣਾਇਆ। ਤੇ ਉਹ ਵੀ ਕਿਹਾ ਜਾਂਦਾ ਕਿ ਉਹ ਵੀ ਹਾਲਾਤਾਂ ਤੋਂ ਡਰੇ ਹੋਏ ਸੀਗੇ, ਤੇ ਜਦੋਂ ਉਹਨਾਂ ਨੇ ਵੀ ਆਨਾਕਾਨੀ ਕੀਤੀ ਤੇ ਉਹਨਾਂ ਨੂੰ ਇੱਕ ਪਾਸੇ ਡਰਾ ਕੇ ਤੇ ਦੂਜੇ ਪਾਸੇ ਕਹਿੰਦੇ ਕਿ ਉਹਨਾਂ ਦੀ, ਜੇ ਮੈਂ ਇਸ ਗੱਲ ਦੀ ਮੈਂ ਮਤਲਬ ਸ਼ਾਦੀ ਤੇ ਨਹੀਂ ਭਰ ਸਕਦਾ ਕਿ ਮੇਰੇ ਕੋਲ ਕੋਈ ਪ੍ਰੂਫ ਨਹੀਂ, ਪਰ ਕਹਿੰਦੇ ਆ ਕਿ ਜਥੇਦਾਰ ਨੂੰ ਕਿਹਾ ਗਿਆ ਕਿ ਜਾ ਕੇ ਪਹਿਲਾਂ ਆਪਣੀ ਗੱਡੀ ਦੀ ਡਿੱਗੀ ਖੋਲ, ਫਿਰ ਤੈਨੂੰ ਪਤਾ ਲੱਗੂ ਤੈਨੂੰ ਕਿਉਂ ਬਿਠਾਇਆ। ਤੇ ਕਹਿੰਦੇ ਜਦੋਂ ਡਿੱਗੀ ਖੋਲ ਕੇ ਦਿਖਾਈ ਤੇ ਉਹ ਚ ਨੋਟਾਂ ਦਾ ਭਰਿਆ ਸੂਟਕੇਸ ਵੀ ਦਿੱਤਾ ਸੀ। ਯਾਨੀ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਬਣਾਇਆ ਗਿਆ ਤੇ ਫਿਰ ਉਹਨਾਂ ਨੂੰ ਆਪਣੇ ਢੰਗ ਨਾਲ ਵਰਤਿਆ ਗਿਆ। ਉਹਨਾਂ ਕੋਲ ਗੁਣਾਂ ਤੋਂ ਰਾਹ ਜਾਂਦਿਆਂ ਵੀ ਉਹਨਾਂ ਦੇ ਕੋਲੋਂ ਹੁਕਮਨਾਮੇ ਕਰਾਏ ਗਏ ਜਿਹੜੇ ਅਕਾਲ ਤਖਤ ਤੋਂ ਪਰੰਪਰਾ ਤੋਂ ਬਿਲਕੁਲ ਹਟਵੇਂ ਸੀਗੇ। ਸ਼ਾਇਦ ਤੁਹਾਨੂੰ ਇਹ ਸਾਰੀਆਂ ਗੱਲਾਂ ਯਾਦ ਹੋਣੀਆਂ।
ਨਹੀਂ ਮੈਨੂੰ ਪੂਰੀਆਂ ਯਾਦ ਆ। ਔਰ ਉਦੋਂ ਇੱਕ ਇੱਕ ਖਾਲਸਾ ਮਾਰਚ ਭਾਈ ਰਣਜੀਤ ਸਿੰਘ ਤੋਂ, ਭਾਈ ਰਣਜੀਤ ਸਿੰਘ ਦੇ ਕੋਲ ਬਹੁਤ ਆਪਸ਼ਨ ਸੀ। ਭਾਈ ਰਣਜੀਤ ਸਿੰਘ ਨੂੰ ਬਹੁਤ ਜਥੇਦਾਰ ਮੋਹਨ ਸਿੰਘ ਨੇ ਜਾ ਕੇ ਕਿਹਾ ਕਿ ਜੇ ਨਹੀਂ ਜਥੇਦਾਰ ਆਉਂਦੇ ਤੇ ਅਸੀਂ ਪੰਜ ਜਥੇਦਾਰ ਪੂਰੇ ਹੋ ਕੇ ਤੇ ਤੁਸੀਂ ਦਿਓ ਹੁਕਮਨਾਮਾ। ਬਲਜਿੰਦਰ ਸਿੰਘ ਹਮਦਰਦ ਨੂੰ ਸੱਦਣਾ ਸੀ, ਮਤਲਬ ਉਹਨਾਂ ਪਰ ਭਾਈ ਰਣਜੀਤ ਸਿੰਘ ਨੇ ਕਿਹਾ ਨਹੀਂ, ਇਹ ਪਰੰਪਰਾ ਬਹੁਤ ਗਲਤ ਪੈ ਜਾਏਗੀ, ਫਿਰ ਤੁਸੀਂ ਜਿਹਨੂੰ ਮਰਜ਼ੀ ਚੁੱਕ ਕੇ, ਜੇ ਤਾਂ ਪੰਜ ਤੇ ਪੰਜ ਸਿੰਘ ਸਾਹਿਬਾਨ ਇਕੱਠੇ ਹੁੰਦੇ ਆ ਤਾਂ ਮੈਂ ਅੱਗੇ ਕਾਰਵਾਈ ਕਰਾਂਗਾ, ਨਹੀਂ ਤੇ ਮੈਂ ਉਹ ਇਕੱਤਰਤਾ ਜਿਹੜੀ ਉਹਨੂੰ ਪੋਸਟਪੋਨ ਕਰਦਾ।
ਹੂੰ
ਭਾਈ ਰਣਜੀਤ ਸਿੰਘ ਦੇ ਹੱਕ 'ਚ ਜਾਂਦਾ ਕਿ ਉਹਨਾਂ ਨੇ ਜਿਹੜੀ ਪੰਜ ਸਿੰਘ ਸਾਹਿਬਾਨ ਦੇ ਇਕੱਠੇ ਹੋਣ ਦੀ ਮਰਯਾਦਾ ਸੀ, ਭਾਵੇਂ ਉਹ ਲੱਥ ਗਏ ਪਰ ਉਹਨਾਂ ਨੇ ਭੰਗ ਨਹੀਂ ਹੋਣ ਦਿੱਤੀ। ਸੋ ਪਰ ਮੈਂ ਤੁਹਾਨੂੰ ਦੱਸਣ ਲੱਗਾ ਵੀ ਜਿਹੜੀ ਗੱਲ ਤੁਹਾਡੀ ਉਹਦੀ ਬਿਲਕੁਲ ਦਰੁਸਤ ਹੈ, ਆਪਾਂ ਤੋਂ ਫੈਕਟਸ ਨਹੀਂ ਹੁੰਦੀ ਆਪਾਂ ਤੋਂ ਇਹੋ ਜਿਹੀਆਂ ਗੱਲਾਂ ਦੇ, ਪਰ ਜਿਹੜੀ ਇੱਕ ਦੰਦ ਚੜਿਆ ਹੁੰਦੀ ਆ, ਜਿਹੜੀ ਲੋਕਾਂ ਦੇ ਵਿੱਚ ਵਿਚਾਰ ਵਿਚਰਦਾ, ਔਰ ਭਾਈ ਰਣਜੀਤ ਸਿੰਘ ਦੇ ਅਗਵਾਈ ਥੱਲੇ ਖਾਲਸਾ ਮਾਰਚ ਅਕਾਲ ਤਖਤ ਤੋਂ ਚੱਲਿਆ ਔਰ ਦੂਜੇ ਪਾਸੇ ਇਹਨਾਂ ਨੇ ਫਿਰ ਪੈਰਲਲ ਅਨੰਦਪੁਰ ਜਿਹੜਾ ਇੱਕ ਫੰਕਸ਼ਨ ਰੱਖਿਆ ਸੀ ਔਰ ਉਹਦੇ ਵਿੱਚ ਕੋਈ ਸੰਗਤ ਵੀਹ ਪੱਚੀ ਹਜ਼ਾਰ ਤੋਂ ਵੱਧ ਨਹੀਂ ਪਹੁੰਚ ਸਕੀ।
ਹੂੰ ਹੂੰ
ਇੱਕ ਪਾਸੇ ਲੱਖਾਂ ਦੀ ਤਾਦਾਦ ਵਿੱਚ ਜਿਹੜਾ ਏ ਉਹ ਠਾਠਾਂ ਮਾਰਦਾ ਉੱਥੇ ਇਕੱਠ ਹੋਇਆ ਸੀ ਜਿਹੜਾ ਭਾਈ ਰਣਜੀਤ ਸਿੰਘ ਦੀ ਅਗਵਾਈ ਥੱਲੇ, ਤੇ ਜਥੇਦਾਰ ਪੂਰਨ ਸਿੰਘ ਨੂੰ ਇਹ ਸੜਕ ਰਾਹੀਂ ਖੜ ਹੀ ਨਹੀਂ ਸਕਦੇ। ਇਹਨਾਂ ਨੇ ਅਲਟੀਮੇਟਲੀ ਉਹਨਾਂ ਨੂੰ ਹੈਲੀਕਾਪਟਰ ਤੇ ਲੱਦ ਕੇ ਉੱਥੇ ਆਪਣੇ ਸਮਾਗਮ 'ਚ ਖੜਿਆ ਸੀ। ਸੋ ਇਹ ਇਹਨਾਂ ਨੇ ਦੁਰਵਰਤੋਂ, ਫਿਰ ਉਸ ਤੋਂ ਬਾਅਦ ਜਿੰਨੀ ਦੁਰਵਰਤੋਂ ਹੋਈ, ਫਿਰ ਗਿਆਨੀ ਪੂਰਨ ਸਿੰਘ ਦਾ ਕੀ ਹਸ਼ਰ ਕਰਕੇ ਇਹਨਾਂ ਨੇ ਲਾਇਆ ਤੇ ਵਦਾਂਤੀ ਸਾਹਿਬ ਨੂੰ ਲਾਇਆ, ਵਦਾਂਤੀ ਸਾਹਿਬ ਦਾ ਕੀ ਹਸ਼ਰ ਕੀਤਾ ਉਹ ਤੁਹਾਨੂੰ ਫਿਰ ਗਾੜੀ ਅਕਾਲ ਤਖਤ ਦੇ ਜਥੇਦਾਰ ਨੂੰ ਫਿਰ ਇਹਨਾਂ ਨੇ ਕਠਪੁਤਲੀ ਬਣਾਉਣਾ ਸ਼ੁਰੂ ਕੀਤਾ।
ਹੂੰ ਹੂੰ ਬਿਲਕੁਲ ਜੀ।
ਔਰ ਹੁਣ
ਇਹ ਕੋਈ ਹਾਂ, ਮੈਂ ਆਪਾਂ ਪ੍ਰੋਗਰਾਮ ਦਾ ਦੂਜਾ ਹਿੱਸਾ ਸਮਝ ਲਓ ਸ਼ੁਰੂ ਕਰਦੇ ਹਾਂ ਤੇ ਇਹਦੇ ਵਿੱਚ ਆਪਾਂ ਦੁਬਾਰਾ ਉੱਥੋਂ ਹੀ ਗੱਲ ਸ਼ੁਰੂ ਕਰਨੀ ਹੈ ਕਿ ਅਕਾਲ ਤਖਤ ਦੇ ਜਥੇਦਾਰਾਂ ਦੀ ਹੁਕਮਾਂ ਦੀ ਅਵਗਿਆ ਜਾਂ ਉਹਨਾਂ ਦੀ ਇਨਸਲਟ ਕਰਨ ਦਾ ਜਿਹੜਾ ਇਹ ਕਾਰੋਬਾਰ ਆ, ਇਹ ਅੱਜ ਕੋਈ ਨਵਾਂ ਨਹੀਂ ਆ। ਜਿੱਦਾਂ ਅਸੀਂ ਜ਼ਿਕਰ ਕੀਤਾ ਪਿਛਲੇ ਹਿੱਸੇ ਦੇ ਵਿੱਚ ਕਿ ਉਹ ਲਗਾਤਾਰਤਾ ਨਾਲ ਮੇਰੇ ਖਿਆਲ ਆਪਰੇਸ਼ਨ ਬਲੂ ਸਟਾਰ ਤੋਂ ਮਗਰੋਂ ਹੀ ਸ਼ੁਰੂ ਹੋ ਗਿਆ ਸੀਗਾ, ਜਦੋਂ ਕਿ ਇੱਕ ਬੜੇ ਬੜੇ ਤਕੜੇ ਧੜੱਲੇਦਾਰ ਪਹਿਲੋਂ ਜਥੇਦਾਰ ਲਾਏ ਗਏ ਸੀਗੇ ਆਪਣੇ ਦਰਸ਼ਨ ਸਿੰਘ ਜੀ, ਜਿਹੜੇ ਰਾਗੀ ਦਰਸ਼ਨ ਸਿੰਘ ਸੀ, ਤੇ ਉਹਨਾਂ ਦਾ ਕਿਰਦਾਰ ਵੀ ਬੜਾ ਮੇਲ ਖਾਂਦਾ ਸੀਗਾ ਭਾਈ ਰਣਜੀਤ ਸਿੰਘ ਰਾਂ ਨਾਲ। ਉਹ ਉਹ ਵੀ ਬੜੇ ਮਤਲਬ ਬਲੰਟ ਕਿਸਮ ਦੇ ਵਿਅਕਤੀ ਸੀ ਔਰ ਸਿੱਧੀ ਗੱਲ ਮੂੰਹ ਤੇ ਕਹਿਣ ਵਾਲੇ ਵਿਅਕਤੀ ਸੀਗੇ, ਤੇ ਉਹਨਾਂ ਦੇ ਵੇਲੇ ਦੇ ਵਿੱਚ ਵੀ ਅਕਾਲ ਤਖਤ ਤੇ ਜਿਹੜੀਆਂ ਸਰਗਰਮੀਆਂ ਹੁੰਦੀਆਂ ਆਈਆਂ, ਉਹਨਾਂ ਦਾ ਵਿਰੋਧ ਤੇ ਉਹਨਾਂ ਦੇ ਉਹਨਾਂ ਦੇ ਬਾਰੇ ਗਲਤ ਅਫਵਾਹਾਂ ਫੈਲਾਉਣ ਵਾਲਾ ਕੰਮ ਜਿਹੜਾ ਅੱਜ ਹੁਣ ਹਰਪ੍ਰੀਤ ਸਿੰਘ ਗਿਆਨੀ ਹੋਰਾਂ ਤੇ ਚੱਲ ਰਿਹਾ, ਉਹ ਉਦੋਂ ਤੋਂ ਹੀ ਚੱਲਣਾ ਸ਼ੁਰੂ ਹੋ ਗਿਆ ਸੀ ਮੇਰੇ ਖਿਆਲ ਕਿਤੇ ਨਾ ਕਿਤੇ।
ਮੈਂ ਗਿੱਲ ਸਾਹਿਬ ਤੁਹਾਡੀ ਇਸ ਗੱਲ ਤੋਂ ਕਿ ਅੱਜ ਅਸੀਂ ਦੋਨੋਂ ਜਾਣੇ ਇਸ ਵਿਚਾਰ ਚਰਚਾ ਜ਼ਿੰਦਗੀ ਦੇ ਅੰਗ ਸੰਗ ਨੂੰ ਕਰ ਰਹੇ ਹਾਂ ਤੇ ਆਪਾਂ ਦੋਨੋਂ ਇੱਕ ਦੂਜੇ ਨੂੰ ਜਾਣਦੇ ਹਾਂ ਪਰ ਕੀ ਆਪਾਂ ਜੇ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਆਉਣ ਵਾਲੇ ਸਮੇਂ 'ਚ ਕਰ ਦਈਏ ਤੇ ਇਹਦਾ ਮਤਲਬ ਜਾਂ ਆਪਾਂ ਉਦੋਂ ਗਲਤ ਸੀ ਜਾਂ ਆਪਾਂ ਅੱਜ ਗਲਤ ਹੈ।
ਜੀ, ਹੂੰ
ਉਹ ਗਿਆਨੀ ਹਰਪ੍ਰੀਤ ਸਿੰਘ ਤੁਸੀਂ ਅਕਾਲ ਤਖਤ ਤੇ ਐਕਟਿੰਗ ਜਥੇਦਾਰ ਲਾਉਂਦੇ ਹੋ ਤੇ ਤੁਹਾਡੀ ਇਹ ਜਿਹੜੀ ਉਹ ਤੁਹਾਨੂੰ ਵਾਰਨ ਕਰਦੇ ਰਹੇ ਬਹੁਤ ਕੁਝ ਜਥੇਦਾਰ ਸਾਹਿਬ ਨੇ ਟਰਾਂਸਮਿਸ਼ਨ ਲਈ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਕੀਤਾ, ਮੰਨਿਆ ਨਹੀਂ ਔਰ ਉਹ ਬੋਲਦੇ ਸੀ। ਅਸਲ 'ਚ ਇਹਨਾਂ ਦੀ ਟੱਸਲ ਉਦੋਂ ਸਟਾਰਟ ਹੋ ਗਈ ਜਦੋਂ ਫਿਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਕਾਲੀ ਦਲ ਜਿਹੜਾ ਹੈ ਅਕਾਲ ਤਖਤ ਦੀ ਸਪੀਚ ਤੋਂ ਕਿਹਾ ਸੀ ਤੇ ਅਕਾਲੀ ਦਲ ਹੁਣ ਆਮ ਸਿੱਖਾਂ ਦਾ, ਆਮ ਅਕਾਲੀਆਂ ਦਾ ਅਕਾਲੀ ਦਲ ਨਹੀਂ ਰਿਹਾ, ਅਕਾਲੀ ਦਲ ਧਨਾਢਾਂ ਦਾ ਹੋ ਗਿਆ।
ਹੂੰ ਹੂੰ
ਇਹਨਾਂ ਨੂੰ ਬਹੁਤ ਉੱਥੋਂ, ਪਰ ਇਹਨਾਂ ਨੂੰ ਹਾਲੀ ਕੋਈ ਬੰਦਾ ਲੱਭ ਨਹੀਂ ਸੀ ਰਿਹਾ ਲਾਉਣ ਲਈ। ਅਲਟੀਮੇਟਲੀ ਉਹਨਾਂ ਨੇ ਕਿਹਾ ਵੀ ਮੈਂ ਛੱਡ ਜਾਂਦਾ, ਫਿਰ ਇਹਨਾਂ ਗਿਆਨੀ ਰਘਬੀਰ ਸਿੰਘ ਨੂੰ ਲੈਣ ਦਾ ਔਰ ਗਿਆਨੀ ਗੁਰਬਚਨ ਸਿੰਘ ਵਾਲੀ ਤੇ ਹੁਣ ਗੱਲ ਹੀ ਛੱਡ ਦੋ, ਆਪਾਂ ਕੀ ਕਰਨੀ ਕੀ ਨਹੀਂ ਕਰਨੀ, ਉੱਥੇ ਜੋ ਹੋਇਆ ਉਹ ਸਾਰੇ ਸਿੱਖ ਜਗਤ ਜਾਣ। ਮਤਲਬ ਅਕਾਲੀ ਦਲ ਨੇ ਗਿਆਨੀ ਰਘਬੀਰ ਸਿੰਘ ਨੂੰ ਲਿਆ ਕੇ ਵੀ ਚਲਾਕੀਆਂ ਦਾ ਦੌਰ ਸ਼ੁਰੂ ਕੀਤਾ। ਗਿਆਨੀ ਹਰਪ੍ਰੀਤ ਸਿੰਘ ਕੋਲ ਮੈਂ ਇਸ ਗੱਲ ਦਾ ਗਵਾਹ ਵਾਂ ਕਿ ਮੈਂ ਕਿਸੇ ਸੱਜਣ ਦੇ ਨਾਲ ਗਿਆ ਸੀ ਤੇ ਗਿਆਨੀ ਹਰਪ੍ਰੀਤ ਦੇ ਕੋਲ ਇਹਨਾਂ ਦਾ ਇੱਕ ਪਿਆਂਦਾ ਕਹਿ ਰਿਹਾ ਸੀ ਕਿ ਅਸੀਂ ਉੱਥੇ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰੇ, ਜਿਹੜਾ ਅਕਾਲ ਤਖਤ ਦੇ ਪਿਛਲੇ ਪਾਸੇ, ਉੱਥੇ ਅਖੰਡ ਪਾਠ ਰਖਾਇਆ ਏ, ਅਸੀਂ ਬਾਦਲ ਸਾਹਿਬ ਦੇ ਹੁੰਦਿਆਂ ਕਹਿ ਦਿੰਦੇ ਹਾਂ ਕਿ ਜੋ ਸਾਥੋਂ ਗਲਤੀਆਂ ਹੋਈਆਂ ਮਾਫ਼ ਕਰੋ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਉਹ ਗਲਤੀਆਂ ਦੱਸਣੀਆਂ ਪੈਣਗੀਆਂ, ਗਲਤੀਆਂ ਕਿਹੜੀਆਂ ਹੋਈਆਂ।
ਹੂੰ।
ਉੱਥੋਂ ਵੀ ਇਹਨਾਂ ਦੇ ਮਤਭੇਦ ਸ਼ੁਰੂ ਹੋ ਗਏ। ਅਲਟੀਮੇਟਲੀ ਉਹਨਾਂ ਕਿਹਾ ਮੈਂ ਲਾਂਭੇ ਚਲ ਜਾਂਦਾ ਇਹਨਾਂ ਗਿਆਨੀ ਰਘਬੀਰ। ਹੁਣ ਅਲਟੀਮੇਟਲੀ ਕੀ ਹੈ ਕਿ ਸਮਾਂ ਬੜਾ ਸਮਰੱਥ ਹੁੰਦਾ ਹੈ ਗਿੱਲ ਸਾਹਿਬ, ਸਮੇਂ ਨੇ ਲੋਕਾਂ ਦੇ ਵਿੱਚ ਵਿਚਰਨਾ ਹੁੰਦਾ ਔਰ ਜਿਹੜੇ ਸਾਡੇ ਲੀਡਰ ਨੇ ਜਾਂ ਸੋ ਅਸੀਂ ਅੱਜ ਆਹ ਪ੍ਰੋਗਰਾਮ ਕਰ ਰਹੇ ਹਾਂ, ਤੁਸੀਂ ਆਹ ਟੀਵੀ ਦੇ ਉੱਤੇ, ਤੇ ਸਮੇਂ ਨੇ ਕੀਤਾ ਹੈ ਸਾਨੂੰ ਮਜਬੂਰ, ਨਹੀਂ ਤਾਂ ਤੁਸੀਂ ਬੜੀ ਵਧੀਆ ਸੌਖੀ, ਕਿਉਂਕਿ ਜਿਹੜੇ ਜਾਗਰੂਕ ਲੋਕ ਹੁੰਦੇ ਆ ਉਹ ਫਿਰ ਸਮੇਂ ਦੀ ਨਬਜ਼ ਅਨੁਸਾਰ, ਸਮੇਂ ਦੇ ਅਨੁਸਾਰ ਆਪਣਾ ਜੀਵਨ ਢਾਲਦੇ ਆ ਔਰ ਸਮਾਜਿਕ ਵਰਤਾਰਿਆਂ ਤੇ ਟਿੱਪਣੀਆਂ ਕਰਦੇ। ਸੋ ਉਹ ਜਿਹੜੀਆਂ ਟਿੱਪਣੀਆਂ ਹੋ ਰਹੀਆਂ ਸੀ ਅਕਾਲੀ ਦਲ ਤੇ ਅਕਾਲ ਤਖਤ ਦੀ ਦੁਰਵਰਤੋਂ ਦੀਆਂ, ਉਹਦੇ ਵਿੱਚ ਗਿਆਨੀ ਰਘਬੀਰ ਸਿੰਘ ਆ ਜਾਂਦੇ ਆ। ਉਹ ਸਮਝਦੇ ਆ ਕਿ ਚਾਰ ਚੁਫੇਰੇ ਜਿਹੜਾ ਇਹ ਵਰਤਾਂਤ ਕੀ ਸਿਰਜਿਆ ਜਾ ਰਿਹਾ, ਉਸ ਵਰਤਾਂਤ ਦੇ ਵਿੱਚੋਂ ਉਹ ਨਿਕਲ ਕੇ ਜੇ ਕੁਝ ਸਟੈਂਡ ਲੈ ਲੈਂਦੇ ਆ ਤੇ ਅਕਾਲੀ ਦਲ ਨੂੰ ਪ੍ਰਵਾਨ ਨਹੀਂ ਹੁੰਦੇ। ਔਰ ਉਹਨਾਂ ਵਰਤਾਂਤਾਂ ਕਰਕੇ ਜਿਹੜੀ ਤੁਸੀਂ ਇੱਕ ਸ਼ੁਰੂਆਤ 'ਚ ਗੱਲ ਕੀਤੀ ਸੀ, ਵਿੱਚ ਜੇ ਐਂ ਲੱਗਾ ਕਿ ਸੁਖਬੀਰ ਸਿੰਘ ਬਾਦਲ ਮਨ ਕਰਕੇ ਨਿਮਰ ਹੋ ਗਏ ਨੇ, ਮਨ ਕਰਕੇ ਜਿਹੜੀ ਕੌਮ ਆ ਉਹਨੂੰ ਸਮਰਪਿਤ ਹੋ ਗਏ ਨੇ, ਮਨ ਕਰਕੇ ਪੰਜਾਬੀਅਤ ਨੂੰ ਸਮਰਪਿਤ ਹੋ ਗਏ। ਬਟ ਉਹ ਹੁਣ ਆਉਣ ਵਾਲੇ ਸਮੇਂ 'ਚ ਸਹਿਜੇ ਸਹਿਜੇ ਢੋਂਗ ਬਣ ਰਿਹਾ। ਜੋ ਇੱਕ ਥੋੜੀ ਸਿੱਖ ਪੰਥ ਦੇ ਵਿੱਚ ਸੁਖਬੀਰ ਸਿੰਘ ਪ੍ਰਵਾਨਤਾ ਵੱਲ ਵੱਧ ਰਹੇ ਸੀ, ਜੇ ਇਹ ਠੀਕ ਢੰਗ ਨਾਲ ਤੁਰੇ ਰਹਿੰਦੇ ਤੇ ਹੋ ਸਕਦਾ ਅਕਾਲੀ ਦਲ ਫੇਰ ਪ੍ਰਵਾਨਿਤ ਹੋ ਜਾਂਦਾ। ਪਰ ਉਹਨਾਂ ਨਾਲ ਹੀ ਜਿਹੜੀਆਂ ਚਲਾਕੀਆਂ ਚੁਸਤੀਆਂ, ਉਹ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤੇ ਤੋਂ ਬਾਅਦ ਵਿਰਸੇ ਵਲਟੋਹੇ ਦਾ ਜਾਣਾ, ਵੱਖ-ਵੱਖ ਲੋਕਾਂ ਦਾ ਜਾਣਾ ਔਰ ਸਹਿਜੇ ਸਹਿਜੇ ਸਿੰਘ ਸਾਹਿਬਾਨ ਦੀ ਕ੍ਰੈਡੀਬਿਲਟੀ ਨੂੰ ਢਾਹ ਲਾਉਣੀ, ਉਹਨਾਂ ਦੀ ਕਿਰਦਾਰ ਕੁਸ਼ੀ ਕਿਰਦਾਰ ਕੁਸ਼ੀ ਕਰਨੀ, ਸਹਿਜੇ ਸਹਿਜੇ ਵੱਖਰੀਆਂ ਪਰੰਪਰਾਵਾਂ ਦੇਣੀਆਂ, ਉਹ ਵੱਖਰੇ ਵੱਖਰੇ ਲੋਕਾਂ ਨੂੰ ਬੁਲਾਉਣਾ। ਅਸਲ ਦੇ ਵਿੱਚ ਜਿਹੜੇ ਅਕਾਲ ਤਖਤ ਦੇ ਫੈਸਲੇ ਸੀ, ਹਾਲੀ ਇਹੋ ਹੀ ਜਿਹੜਾ ਸੁਖਬੀਰ ਬਾਦਲ ਨੂੰ ਤਨਖਾਹੀਆ ਦਿੱਤਾ ਗਿਆ ਸੀ, ਉਹਨੂੰ ਤਾਰਪੀਡੋ ਕਰਨ ਲਈ ਫਿਰ ਇਹਨਾਂ ਨੇ ਆਪਣੀਆਂ ਪੂਰੀਆਂ ਟੀਮਾਂ ਲਾਤੀਆਂ। ਜਿਹੜੀ I T cell ਇਹਨਾਂ ਨੇ ਬਣਾਇਆ, ਉਹਨੇ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਪਰ ਚਾਹੀਦਾ ਇਹ ਸੀਗਾ ਕਿ ਤੁਸੀਂ ਸੱਚੀ ਐਡੇ ਵੱਡੇ ਸੱਤਾ ਤੋਂ ਭੁੰਜੇ ਲੱਥ ਗਏ ਜੇ, ਲੋਕਾਂ ਵਿੱਚ ਤੁਹਾਡੀ ਪ੍ਰਵਾਨਤਾ ਨਹੀਂ ਰਹੀ। ਤੁਸੀਂ ਦੇਖੋ ਕਿ ਵਿਰਸੇ ਵਲਟੋਹੇ ਦਾ ਖਡੂਰ ਸਾਹਿਬ 'ਚ ਹਾਲ ਕੀ ਹੋਇਆ।
ਹੂੰ
ਈਵਨ ਜਿਹੜਾ ਬਾਦਲਾਂ ਦਾ ਆਪਣਾ ਪਰਿਵਾਰ ਸੀਗਾ, ਭੈਣ ਭਰਾ ਦੇ ਰਿਸ਼ਤੇ ਨੂੰ ਤਾਰਪੀਡੋ ਕਰ ਦਿੱਤਾ ਗਿਆ, ਤੋੜ ਦਿੱਤਾ ਗਿਆ, ਸਾਰਾ ਕੁਝ ਕਰ ਦਿੱਤਾ ਗਿਆ, ਉਹਨਾਂ ਨੂੰ ਅਕਾਲੀ ਦਲ ਚੋਂ ਬਾਹਰ। ਇਹਦੇ ਇਹਦੇ ਪਿੱਛੇ ਸਾਜ਼ਿਸ਼ ਕਰਤਾ ਕੌਣ ਸੀ? ਵਿਰਸਾ ਵਲਟੋਹਾ ਔਰ ਏਦਾਂ ਦੀ ਸਾਰੀ ਟੀਮ। ਫਿਰ ਜਿਹੜੀ ਮਹੇਸ਼ਿੰਦਰ ਸਿੰਘ ਗਰੇਵਾਲ ਦੀ ਪ੍ਰੈਸ ਕਾਨਫਰੰਸ ਆ, ਤੁਸੀਂ ਦੇਖੋ ਵੀ ਉਹਦੇ ਵਿੱਚ ਇਹਨਾਂ ਨੂੰ ਕੋਈ ਪੱਤਰਕਾਰਾਂ ਦੇ ਸਾਹਮਣੇ ਗੱਲ ਆਉਂਦੀ ਹੈ? ਜਦੋਂ ਗੱਲ ਨਹੀਂ ਆਉਂਦੀ ਤੇ ਫਿਰ ਅਸਲੀ ਏਕਾ ਨਰੈਣ ਸਿੰਘ ਜਿਹੜਾ ਚੌੜੇ ਵਾਲਾ ਇਹ ਉਹ ਐਪੀਸੋਡ ਸਾਹਮਣੇ ਆ ਗਿਆ। ਹੁਣ ਇਹਦੇ ਉੱਤੇ ਵੀ ਜਿਹੜੀ ਵਿਚਾਰ ਚਰਚਾ ਆ ਰਹੀ, ਜਿਹੜੇ ਤੱਥ ਸਾਹਮਣੇ ਆ ਰਹੇ ਆ, ਮੈਂ ਜਸਪਾਲ ਸਿੰਘ ਮੰਝਪੁਰ ਦੀ ਪ੍ਰੈਸ ਕਾਨਫਰੰਸ ਸੁਣੀ ਹੈ ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਚੌੜਾ ਸਾਹਿਬ ਦਾ ਆਪਣਾ ਵੀ ਇੱਕ ਰਿਸ਼ਤੇਦਾਰ ਜਿਹੜਾ ਵਕੀਲ ਹੈ, ਉਹ ਵੀ ਨਾਲ।
ਦੋ ਬੇਟੇ ਜੀ, ਦੋਵੇਂ ਵਕੀਲ ਹੈ, ਦੋਨੇ ਬੇਟੇ ਵਕੀਲ ਹੈ ਉਹਨਾਂ ਦੇ,
ਹਾਂਜੀ, ਉਹ ਬੰਦੇ ਜਦੋਂ ਸਾਹਮਣੇ ਨਹੀਂ, ਉਹ ਹੁਣ ਉਹ ਕਹਿੰਦੇ ਕਿ ਜਿਹੜੀਆਂ ਬਿਕਰਮ ਮਜੀਠੀਏ ਨੇ ਜਿਹੜੀਆਂ ਦਿਖਾਈਆਂ ਨੇ ਵੀਡੀਓ ਤੇ ਪ੍ਰੈਸ ਕਾਨਫਰੰਸ, ਜਦੋਂ ਉਹ ਵੀਡੀਓ ਪੇਸ਼ ਕਰਦੇ ਨੇ ਵੀ ਇਹ ਤਾਂ ਲਗਾਤਾਰ ਪੰਥਕ ਧਿਰਾਂ ਨੂੰ ਮਿਲਦਾ ਰਿਹਾ ਚੌੜਾ, ਜਿੱਦਣ ਹਮਲਾ ਹੋਇਆ ਉਸ ਤੋਂ ਇੱਕ ਦਿਨ ਪਹਿਲਾਂ ਇਹ ਦੁੱਖ ਭੰਜਨੀ ਬੇਰੀ ਲਾ ਕੇ ਲੰਬੀ ਵਿਚਾਰ ਚਰਚਾ ਹੋਈ ਆ ਖਲੋਂਦਿਆਂ ਦੀ, ਇਹਨਾਂ ਦੀ ਕੌੜੇ ਦੀ, ਚੌੜਾ ਸਾਹਿਬ ਦੀ ਤੇ ਇਹਨਾਂ ਦੀ ਧਾਮੀ ਸਾਹਿਬ ਦੀ।
ਉਹਨਾਂ ਦੇ ਆਪਣੇ ਬੱਚੇ ਵਕੀਲ। ਹੂੰ ਹੂੰ ਉਹ ਮੰਨ ਵੀ ਗਏ ਜੀ, ਬਾਅਦ ਚ ਮੰਨ ਵੀ ਗਏ ਆ, ਮੰਨ ਵੀ ਗਏ, ਪਹਿਲਾਂ ਮੁਨਕਰ ਸੀਗੇ।
ਜਦੋਂ ਉਹ ਪਹਿਲਾਂ ਮੁਨਕਰ ਹੋਏ, ਪਰ ਜਦੋਂ ਵੀਡੀਓ ਪਹਿਲਾਂ
ਪਹਿਲਾਂ ਕਹਿੰਦੇ ਕਿ ਮੈਂ ਉਹਨੂੰ ਮੈਂ ਉਹਨੂੰ ਪਛਾਣਦਾ ਨਹੀਂ ਕਿ ਉਹ ਚੌੜਾ ਆ, ਮੈਂ ਪਹਿਲਾਂ ਇਦਾਂ ਦੇ ਬਿਆਨ ਆਉਂਦੇ ਰਹੇ, ਪਰ ਬਾਅਦ ਚ ਮੰਨ ਗਏ ਕਿ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਆ।
ਕੀਤੀ ਆ। ਤੇ ਸੋ ਇਸ ਕਰਕੇ ਇਹ ਜਿਹੜੀਆਂ ਚਲਾਕੀਆਂ ਨੇ ਇਹ ਇਹਨਾਂ ਨੂੰ ਕਿਸੇ ਪਾਸੇ ਦਾ ਨਹੀਂ ਛੱਡਣਗੀਆਂ। ਹਾਲੀ ਵੀ ਸਮਾਂ ਹੈ ਕਿ ਅਕਾਲੀ ਦਲ ਲੀਡਰ ਸੁਹਿਰਦ ਹੋਏ, ਜਿੱਦਾਂ ਉਹਨਾਂ ਨੇ ਕਿਹਾ ਹੈ ਕਿ ਅਸਤੀਫੇ ਦਿੱਤੇ ਜਾਣ, ਉਹ ਸਾਰੇ ਅਸਤੀਫੇ ਦੇ ਕੇ ਔਰ ਮੁੱਢਲੇ ਲੈਵਲ ਤੋਂ ਜੋ ਅਕਾਲੀ ਦਲ ਦਾ ਕਿਰਦਾਰ ਸੀਗਾ, ਪਿੰਡ ਲੈਵਲ ਤੋਂ ਡੈਲੀਗੇਸ਼ਨ ਬਣਾਏ ਜਾਣ ਔਰ ਜਿਹੜੇ ਬੰਦੇ ਇਸ ਸਿਆਸਤ ਵਿੱਚ ਅਕਾਲੀ ਦਲ ਦੀ ਨੌਜਵਾਨ ਆਉਣਾ ਚਾਹੁੰਦੇ ਨੇ, ਕਿਸਾਨ ਆਉਣਾ ਚਾਹੁੰਦੇ ਨੇ, ਕੋਈ ਮੁਲਾ ਰਿਟਾਇਰਡ ਮੁਲਾਜ਼ਮ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਲੈ ਕੇ ਉਹ ਇੱਕ ਢਾਂਚਾ ਉਸਾਰਿਆ ਜਾਏ। ਉਹ ਢਾਂਚਾ ਜਿਹੜਾ Punjab ਪ੍ਰਸਤ ਹੋਏ, ਜਿਹਨੂੰ ਬਹੁਤੀਆਂ ਖਾਹਿਸ਼ਾਂ ਨਾ ਹੋਣ, ਜਿਹਨੂੰ ਜਦੋਂ ਤੁਸੀਂ ਗਿੱਲ ਸਾਹਿਬ ਲੋਕਾਂ ਲਈ ਕੰਮ ਕਰਦੇ ਆ, ਲੋਕ ਆਪੇ ਤੁਹਾਨੂੰ ਲੈ ਆਉਂਦੇ ਆ ਅਹੁਦਿਆਂ ਤੇ, ਅਹੁਦੇ ਤੁਹਾਡੇ ਪਿੱਛੇ ਪਿੱਛੇ ਫਿਰਨੇ ਸ਼ੁਰੂ ਹੋ ਜਾਂਦੇ ਆ। ਲੋਕ ਕਹਿੰਦੇ ਆ ਸਾਡੀ, ਔਰ ਆਪਾਂ ਤੇ ਇੱਕ ਦੋ ਕਿਸ਼ਤਾਂ ਵੀ ਕੀਤੀਆਂ ਨੇ ਕਿ Punjab ਇਸ ਵੇਲੇ ਕਿਸੇ ਪੰਥ ਪ੍ਰਸਤ ਦੀ, ਕਿਸੇ Punjab ਪ੍ਰਸਤ ਦੀ, ਕਿਸੇ ਕਿਸਾਨ ਪ੍ਰਸਤ ਦੀ ਭਾਲ ਵਿੱਚ ਆ। ਔਰ ਇਹ ਜੇ ਲੀਡਰਸ਼ਿਪ ਉੱਗਰਨ ਦਿੰਦੇ, ਲੋਕਾਂ ਵਿੱਚ ਜਾ ਕੇ ਆਪਣਾ ਸਾਰਾ ਕੁਝ ਰੱਖਦੇ, ਇਹ ਚਲਾਕੀਆਂ ਚੁਸਤੀਆਂ ਨਾ ਦਿਖਾਉਂਦੇ, ਤੇ ਫਿਰ ਸ਼ਾਇਦ ਜਿਹੜਾ ਇਹਨਾਂ ਦਾ ਵਕਾਰ ਬਹਾਲ ਹੋ ਸਕਦਾ ਸੀ। Punjab ਅਜੇ ਵੀ ਲੀਡਰ ਦੀ, Punjab ਨੇ ਜਿੱਦਾਂ ਦੇ ਮਰਜ਼ੀ ਕਹਿੰਦੇ ਪੈਸੇ ਬੜੇ ਲੱਗਦੇ ਇਲੈਕਸ਼ਨ 'ਚ, ਉਹਦੀ ਅੰਮ੍ਰਿਤਪਾਲ ਦੀ ਵਿਚਾਰਧਾਰਾ ਕੁਛ ਹੋਏ ਮੈਂ ਨਹੀਂ ਮੰਨਦਾ, ਪਰ ਜਿਹੜਾ ਬੰਦਾ ਜੇਲ੍ਹ 'ਚ ਬੈਠਾ ਏ, ਫਿਰ ਉਹ ਕਹਿੰਦੇ ਆ ਕਿ ਏਜੰਸੀਆਂ ਏਜੰਸੀਆਂ ਤੁਹਾਨੂੰ ਟਿਕਟ ਦਵਾ ਸਕਦੀਆਂ ਨੇ, ਏਜੰਸੀਆਂ ਲੋਕਾਂ ਤੋਂ ਤੁਹਾਨੂੰ ਵੋਟਾਂ ਨਹੀਂ ਪਵਾ ਸਕਦੀਆਂ। ਔਰ ਲੋਕ ਇੰਨੇ ਸਿਆਣੇ ਜ਼ਰੂਰ ਹੁੰਦੇ ਆ ਕਿ ਏਜੰਸੀਆਂ ਜਿਹੜੀਆਂ ਘਰ ਘਰ ਜਾ ਕੇ ਥੋੜੀ ਬਹੁਤਾ ਆਪ ਪੈਸੇ ਇਕੱਠੇ
ਜੀ ਬਿਲਕੁਲ। ਨਹੀਂ, ਇਹ ਇਹ ਗੱਲ ਤੇ ਇਹ ਗੱਲ ਤੇ ਬੜੇ ਚਿਰ ਦੀ ਲੋਕਾਂ ਨਕਾਰਤੀ ਆ ਕਿ ਪੈਸਾ ਪ੍ਰਧਾਨ ਆ, ਕਿਉਂਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਲੋਕ ਲੀਡਰ ਬਣੇ ਆ, ਇਹਨਾਂ ਕੋਲ ਪੈਸਾ ਕਿਹਦੇ ਕੋਲ ਸੀਗਾ? ਵੱਖਰੀ ਗੱਲ ਹੈ ਕਿ ਹੁਣ ਉਹ ਵੀ ਆਪਣੇ ਆਪ ਨੂੰ ਹਾਕਮ ਸਮਝਣ ਲੱਗ ਪਏ ਆ। ਅੱਜ ਹੀ ਮੈਂ ਪ੍ਰੋਗਰਾਮ ਕਰਕੇ ਹਟਿਆ ਆ ਤੀਸਰੀ ਅੱਖ ਦੇ ਵਿੱਚ ਕਿ ਇੱਕ ਐਮਐਲਏ ਸਕੂਲ 'ਚ ਜਾਂਦਾ ਤੇ ਟੀਚਰ ਉਹਦੀ ਖੜੇ ਹੁੰਦੇ ਨਹੀਂ, ਗੇਟ ਤੇ ਲੈਣ ਨਹੀਂ ਆਉਂਦੇ, ਤੇ ਉਹਨਾਂ ਦੇ ਖਿਲਾਫ ਉਹ ਜਾ ਕੇ ਵਿਧਾਨ ਸਭਾ ਦੇ ਸਪੀਕਰ ਨੂੰ ਕੰਪਲੇਂਟ ਕਰ ਦਿੰਦਾ ਤੇ ਟੀਚਰ ਨੂੰ ਉੱਥੇ ਬੁਲਾਇਆ ਜਾਂਦਾ ਬਕਾਇਦਾ ਸਪੀਕਰ ਵੱਲੋਂ ਉਹਨਾਂ ਨੂੰ ਬੇਇੱਜ਼ਤ ਕਰਨ ਲਈ, ਹਾਲਾਂਕਿ ਉਹ ਆਪਣੇ ਕਲਾਸਾਂ ਲੈ ਰਹੇ ਆ। ਤੇ ਇੱਕ ਐਮਐਲਏ ਕਿਸੇ ਹੋਰ ਕੰਮ ਲਈ ਸਕੂਲ 'ਚ ਗਿਆ, ਉਹਨੂੰ ਇਸ ਗੱਲ ਦੀ ਚਿੜ ਹੈ ਕਿ ਮੈਂ ਗੇਟ ਤੇ ਆ ਤੇ ਇੱਥੇ ਤੱਕ ਟੀਚਰ ਮੈਨੂੰ ਲੈਣ ਕਿਉਂ ਨਹੀਂ ਆਏ? ਮਤਲਬ ਇਸ ਤਰ੍ਹਾਂ ਦੇ ਇਹਨਾਂ ਦਾ ਦਿਮਾਗ ਖਰਾਬ ਹੋ ਜਾਂਦਾ। ਜੈਤੋ ਦਾ ਵਿਧਾਇਕ ਆ, ਤੇ ਇਹੋ ਕੁਝ ਹੀ ਵਿਰਸਾ ਸਿੰਘ ਵਲਟੋਹਾ ਜਾਂ ਦੂਜਿਆਂ ਨਾਲ ਹੋਇਆ ਜੀ, ਜਿਹੜੇ ਥੱਲੇ ਉੱਠ ਕੇ ਗਏ ਤੇ ਆਪਣੇ ਆਪ ਨੂੰ ਬੜੇ ਫੰਨੇ ਖਾਂ ਸਮਝਣ ਲੱਗ ਪਏ। ਪਰ ਹੁਣ ਗੱਲ ਮੈਂ ਤੇ ਤੁਹਾਡੇ ਕੋਲ ਖਾਸ ਤੌਰ ਤੇ ਇਹ ਹੁਣ ਸਮਝਣੀ ਚਾਹੁੰਦਾ ਹਾਂ, ਦੋ ਤਿੰਨ ਚੀਜ਼ਾਂ ਰਹਿ ਗਈਆਂ। ਇੱਕ ਤਾਂ ਇਹ ਕਿ ਜਿਹੜੀਆਂ ਚਲਾਕੀਆਂ ਚੱਲ ਰਹੀਆਂ ਨੇ, ਇਹਦਾ ਪਹਿਲਾ ਤੇ ਸਿੱਧਾ ਅਸਰ ਜਿਹੜਾ ਉਹ ਆ ਅਕਾਲ ਤਖਤ ਦੀ ਅਵਗਿਆ ਤੇ ਜਥੇਦਾਰਾਂ ਦੇ ਹੁਕਮਾਂ ਦੀ ਅਦੂਲੀ ਕਰਨਾ। ਪਹਿਲਾਂ ਤੇ ਇਹ ਇਹੀ ਗੱਲ। ਤੇ ਜਿਸ ਤਰੀਕੇ ਨਾਲ ਇੱਕ ਜਥੇਦਾਰ ਨੂੰ ਟਾਰਗੇਟ ਕੀਤਾ ਗਿਆ, ਮੈਂ ਸ਼ੁਰੂਆਤ ਚ ਕਿਹਾ ਸੀਗਾ ਉਹਨਾਂ ਦੀ ਜਾਤ ਦੇ ਉੱਤੇ ਸਵਾਲ ਉਠਾਏ ਗਏ, ਹੁਣ ਉਹਨਾਂ ਦੇ ਆਚਰਣ ਤੇ ਸਵਾਲ ਉੱਠ ਰਹੇ ਆ, ਉਹਨਾਂ ਦੀਆਂ ਬੱਚੀਆਂ ਬਾਰੇ ਧਮਕੀਆਂ ਹੋਈਆਂ, ਬੜਾ ਕੁਝ ਹੁਣ ਜਿਹੜਾ ਉਹ ਪਬਲਿਕ ਡੋਮੇਨ 'ਚ ਆ। ਇਸ ਗੱਲ ਨੂੰ ਤੁਸੀਂ ਕਿੱਦਾਂ ਵੇਖਦੇ ਹੋ? ਜੇ ਜਥੇਦਾਰ ਹਰਪ੍ਰੀਤ ਸਿੰਘ ਰੀ ਜਿੱਦਾਂ ਅਸਤੀਫਾ ਦੇ ਗਏ ਸੀ ਭਾਵੁਕ ਹੋ ਕੇ, ਜੇ ਉਹ ਜਥੇਦਾਰ ਦਾ ਅਸਤੀਫਾ ਉਦੋਂ ਮਨਜ਼ੂਰ ਹੋ ਜਾਂਦਾ, ਲਾਂਭੇ ਹੋਏ ਹੁੰਦੇ, ਤੇ ਉਹਨਾਂ ਦੀ ਹੋਰ ਵੀ ਪਤਲੀ ਹਾਲਤ ਹੋ ਜਾਣੀ ਸੀ। ਇਸ ਵੇਲੇ ਜਿੱਥੇ ਬੈਠੇ ਆ ਲੋਕਾਂ ਨੂੰ ਉਸ ਗੱਲ ਦੀ ਥੋੜੀ ਬਹੁਤੀ ਸਮਝ ਆ ਤੇ ਇਸ ਗੱਲ ਦੀ ਸ਼ਰਮ ਵੀ ਆ ਕਿ ਇੱਕ ਜਥੇਦਾਰ ਹੈ ਉਹ ਸਾਡੇ ਇੱਕ ਤਖਤ ਦਾ, ਇਸ ਕਰਕੇ ਉਹਦੇ ਉੱਤੇ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਹੋ ਰਹੀ ਆ ਉਹਦਾ ਲੋਕ ਵੀ ਨੋਟਿਸ ਲੈ ਰਹੇ ਆ। ਤੇ ਕੀ ਇਹ ਜਿਹੜੇ ਲੀਡਰ ਚਲਾਕੀਆਂ ਕਰ ਰਹੇ ਜਾਂ ਇਦਾਂ ਦਾ ਕਰ ਕਰਵਾ ਰਹੇ ਆ, ਉਹਨਾਂ ਨੂੰ ਲੱਗਦਾ ਹੈ ਕਿ ਪੰਥ ਇਹਨਾਂ ਨੂੰ ਪ੍ਰਵਾਨ ਕਰ ਲੂਗਾ, ਫਿਰ ਲੋਕੀ ਵੋਟਾਂ ਪਾ ਦੇਣਗੇ?
ਤੁਸੀਂ ਇਹਨਾਂ ਦੀ ਲਗਾਤਾਰਤਾ ਦੇ ਵਿੱਚ ਵੇਖੋ ਤੇ ਤੁਹਾਨੂੰ ਲਗਾਤਾਰ ਜਥੇਦਾਰ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਬਾਰੇ ਵੀ ਜਿਹੜੀਆਂ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਅਤਕਥਨੀਆਂ ਪੇਸ਼ ਕੀਤੀਆਂ ਨੇ। ਪਹਿਲੀ ਗੱਲ ਅਤਕਥਨੀ ਕਿ ਇਹ ਕਿਸੇ ਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਕਰ ਰਹੇ ਆ, ਬਹੁਤ ਵੱਡਾ ਇਲਜ਼ਾਮ ਸੀ ਜਥੇਦਾਰ ਅਕਾਲ ਤਖਤ। ਪਰ ਜਦੋਂ ਉਹ ਸਾਰੇ ਦਬਾਵਾਂ ਤੇ ਨਹੀਂ ਤੇ ਇਹ ਕਿਰਦਾਰ ਕੁਸ਼ੀ ਦੇ ਉੱਤੇ ਉਤਰ ਆਏ ਨੇ, ਜਿਹਦੀ ਤਾਜ਼ਾ ਮਿਸਾਲ ਜਿਹੜੀ ਆ ਉਹ ਜਿਹੜਾ ਹਰਜਿੰਦਰ ਸਿੰਘ ਧਾਮੀ ਆ, ਉਹਦੇ ਬੀਬੀ ਜਗੀਰ ਕੌਰ ਬਾਰੇ ਕਹੇ ਸ਼ਬਦ ਨੇ ਕਿ ਤੂੰ ਉਹਦੇ ਨਾਲ ਐਗਜ਼ੈਕਟਿਵ ਦੇ ਵਿੱਚ ਮੈਂਬਰ ਰਿਹਾ ਹੈ।
ਹੂੰ ਹੂੰ
ਜਦੋਂ ਬੀਬੀ ਪ੍ਰਧਾਨ ਰਹੀ ਆ, ਇਹ ਆਪ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ ਹਰਜਿੰਦਰ ਸਿੰਘ ਧਾਮੀ, ਔਰ ਜੋ ਉਹਨੇ ਕੀਤੇ, ਜਿੰਨੇ ਉਹ ਭੱਦੇ ਸ਼ਬਦ ਨੇ, ਉਹ ਉਹ ਤੇ ਮੈਂ ਸੋਚਿਆ ਗਿੱਲ ਸਾਹਿਬ ਉਸ ਪੱਤਰਕਾਰ ਨੂੰ ਵੀ, ਉਹ ਗੁਰਿੰਦਰ ਸਿੰਘ ਮਹਿੰਦੀ ਰੱਤਾ ਨੂੰ ਨਹੀਂ ਪਤਾ ਹੋਣਾ ਕਿ ਮੈਂ ਜਿਹੜੀ ਇੱਕ ਕਾਲ ਕੀਤੀ ਆ ਉਹਦੇ ਵਿੱਚੋਂ ਇੰਨੇ ਤੱਥ ਸਾਹਮਣੇ ਆ ਜਾਣਗੇ।
ਹੂੰ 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 ਹੂੰ
ਔਰ ਪਹਿਲਾਂ ਇਹਨਾਂ ਨੇ ਇਨਕਾਰ ਕੀਤਾ ਏ, ਉਹ ਉਹ ਜਦੋਂ ਵਾਇਰਲ ਹੋਈ ਆ ਇਹਨਾਂ ਕਿਹਾ ਜੀ ਉਹ ਜਿਹੜੀ ਆ ਡਿਸਟੋਰਟਡ ਹੈ, ਉਹਦੇ ਵਿੱਚ ਜਿਹੜੀ ਆ ਉਹਨੂੰ ਛੇੜਛਾੜ ਕੀਤੀ ਗਈ ਹੈ।
ਹੂੰ ਹੁਣ ਮਾਫੀ ਮੰਗ ਲਈ ਹੈ ਜੀ, ਹੁਣ ਹੁਣ ਮਾਫੀ ਮੰਗ ਲਈ ਹੈ।
ਪਰ ਉਹ ਪੂਰੀ ਅਕਾਲ ਤਖਤ ਤੋਂ ਮੰਗ ਲਈ ਹੈ, ਬੀਬੀ ਤੋਂ ਨਹੀਂ।
ਹਾਂ, ਇਹ ਇਹ ਸਿਆਸਤ ਇਹ ਸਿਆਸਤਦਾਨ ਵੇਖੋ ਸਾਰੇ ਪਾਸੇ ਵਾਹ ਲਾਉਂਦੇ ਆ ਤੇ ਮੁੜ ਕੇ ਉੱਥੇ ਆਨੇ ਵਾਲੀ ਜਗ੍ਹਾ ਤੇ ਆ ਵੀ ਜਾਂਦੇ ਆ।
ਅਕਾਲ ਤਖਤ ਇਹ ਵੀ ਕਹਿਤਾ ਕਿ
ਅਰੇ ਅਸੀਂ ਕੁਝ ਮੇਰੇ ਕੋਲ ਕੁਝ ਦਿਨ ਪਹਿਲਾਂ ਸ਼ਾਇਦ ਤੁਹਾਡੇ ਨਾਲ ਜਾਂ ਡਾਕਟਰ ਗੁਰਨਾਮ ਕੌਰ ਹੋਰਾਂ ਨਾਲ ਗੱਲ ਕਰਦੇ ਅਸੀਂ ਕਹਿ ਰਹੇ ਸੀਗੇ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਧਾਮੀ ਸਾਹਿਬ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਵੀ ਇਹੋ ਜਿਹੇ ਪ੍ਰਧਾਨ ਵੇਖ ਲਏ ਹੁਣ ਜਿਹੜੇ ਉੱਥੇ ਬਹਿ ਕੇ ਗੰਦੀਆਂ ਗਾਲਾਂ ਕੱਢਦੇ ਸੀ ਮੱਕੜ ਵਰਗੇ, ਤੇ ਇਹ ਕੋਈ ਸੁਲਝੇ ਹੋਏ ਵਿਅਕਤੀ ਆ, ਪੜ੍ਹੇ ਲਿਖੇ ਵਿਅਕਤੀ ਆ, ਤੇ ਇਹਨਾਂ ਦਾ ਬੋਲਚਾਲ ਬੜਾ ਨਿਮਰ ਆ, ਤੇ ਇਹਨਾਂ ਨੇ ਵੀ ਆਪਣਾ ਆਪ ਦਿਖਾ ਦਿੱਤਾ ਮੈਨੂੰ ਲੱਗਦਾ।
ਹਾਂ ਨਹੀਂ, ਅਸਲ 'ਚ ਕੀ ਹੈ ਕਿ ਗਿੱਲ ਸਾਹਿਬ, ਆਪਾਂ ਜਿਹੜਾ ਇੱਕ ਮੁਲੰਮਾ ਚਾੜ ਕੇ ਜਾਂ ਇੱਕ ਆਪਾਂ ਭੇੜੀਆ ਜਿਹੜਾ ਏ ਉਹ ਇੱਕ ਵਧੀਆ ਜਿਹੀ ਖੱਲ ਪਾ ਕੇ ਬੈਠਾ ਏ, ਅਸਲ 'ਚ ਸਾਰੇ ਭੇੜੀਏ ਕਿਰਦਾਰ ਦੇ ਮਾਲਕ ਨੇ। ਔਰ ਇਹ ਜਿਹੜੀ ਗੱਲ ਸਾਹਮਣੇ ਆਈ ਆ ਹੁਣ, ਜਦੋਂ ਇਹਨੂੰ ਪਤਾ ਲੱਗਾ ਕਿ ਸਿੱਖਾਂ ਦੇ ਵਿੱਚ ਤੇ ਬੀਬੀਆਂ ਪ੍ਰਤੀ ਇਹੋ ਕੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਅਲਟੀਮੇਟਲੀ ਕੀ ਉਹ ਅੰਦਰ ਲੁਕਿਆ ਸੀ ਸਾਰਾ ਕੁਝ, ਉਹ ਇੱਕ ਨਕਾਬ ਪਾਇਆ ਸੀ, ਇਸ ਗੱਲਬਾਤ ਦੇ ਵਿੱਚੋਂ ਉਹ ਨਕਾਬ ਉਤਰਿਆ ਏ।
ਹੂੰ ਹੂੰ
ਉਹ ਬਹੁਤਾ ਨਿਮਰ ਨੁਮਰ ਬੰਦਾ ਨਹੀਂ ਹੈਗਾ, ਉਹਨੂੰ ਮੈਨੂੰ ਪਤਾ ਏ ਇੱਕ ਅਧਿਆਪਕਾਂ ਦਾ ਡੈਲੀਗੇਸ਼ਨ ਕਿਤੇ ਮਿਲਦਾ ਏ ਸ਼੍ਰੋਮਣੀ ਕਮੇਟੀ ਦੇ ਸਕੂਲਾਂ ਦੇ ਅਧਿਆਪਕਾਂ ਦਾ, ਜਿਨ੍ਹਾਂ ਦੀ ਤਨਖਾਹ ਘਟਾ ਦਿੱਤੀ ਗਈ ਹੈ।
ਹੂੰ ਹੂੰ
ਲੰਬੇ ਸਮੇਂ ਤੋਂ ਜਿਹੜੇ ਤਨਖਾਹ ਲੈਂਦੇ ਗਏ ਆ ਉਹਦੇ ਉੱਤੇ ਕੱਟ ਲਾ ਦਿੱਤਾ ਗਿਆ, ਤਾਂ ਉਹ ਮਿਲੇ ਤਾਂ ਉਹ ਉੱਥੇ ਵੀ ਇਹਦੀ ਜਿਹੜੀ ਜਿਹੜੀ ਸ਼ਬਦਾਵਲੀ ਸੀ ਉਹ ਬਹੁਤ ਭੱਦੀ ਸੀਗੀ। ਉਹ ਜਿਹੜੀ ਆ ਉਹ ਵੀਡੀਓ ਵਾਇਰਲ ਹੋਈ ਸੀ, ਪਰ ਉਹ ਜਿਹੜਾ ਬੰਦਾ ਜਿਹਨੇ ਕੀਤੀ ਸੀ ਉਹਦੇ ਤੋਂ ਉਹਦੇ ਰਿਸ਼ਤੇਦਾਰਾਂ ਤੋਂ ਪਾ ਕੇ ਉਹਦਾ ਸਾਰਾ ਕੁਝ ਕਰਕੇ ਉਹ ਉਹ ਇਹਨਾਂ ਨੇ ਰਿਮੂਵ ਵੀ ਕਰਾ ਲਈ ਤੇ ਉਹ ਉਹ ਥੋੜ੍ਹਾ ਜਿਹਾ ਮੁੜ ਕੇ ਵਿਚਾਰਾ ਇੰਨੇ ਦਬਾਅ 'ਚ ਆ ਗਿਆ, ਉਹ ਵੀਡੀਓ ਤੋਂ ਇਫੈਕਟ ਸੀ ਤੇ ਉਹ ਕਹਿਣਾ ਪੈ ਗਿਆ ਵੀ ਨਹੀਂ ਜੀ ਉਹ ਮੇਥੋਂ ਗਲਤੀ ਨਾਲ ਪੈ ਗਈ, ਮੈਂ ਮਾਫੀ ਮੰਗਦਾ ਜੀ। ਪਰ ਉਹ ਇਹ ਨਹੀਂ ਇਹ ਤੱਥ ਜਿਹੜੇ ਡਿਨਾਈ ਕਰ ਸਕੇ ਕਿ ਜੋ ਵੀਡੀਓ ਦੇ ਤੱਥ ਸੀਗੇ ਉਹ ਗਲਤ ਸੀਗੇ, ਉਹ ਬੰਦੇ ਤੋਂ। ਸੋ ਇਹਨਾਂ ਦਾ ਇੱਦਾਂ ਦਾ ਕਿਰਦਾਰ ਕਈ ਵਾਰ ਆਇਆ। ਅਕਾਲੀ ਦਲ ਲਈ ਹਾਲੀ ਵੀ ਬਿਹਤਰ ਹੈ ਕਿ ਉਹ ਬਿਲਕੁਲ ਆਪਣਾ ਮਨ ਸਾਫ਼ ਕਰਨ, ਮਨ ਸਾਫ਼ ਕਰਕੇ ਜਿਹੜੀਆਂ ਗਲਤੀਆਂ ਹੋਈਆਂ ਉਹਦੇ ਤੇ ਪਸ਼ਚਾਤਾਪ ਕਰਨ, ਉਹਦੇ ਉੱਤੇ ਪਸ਼ਚਾਤਾਪ ਕਰਕੇ ਸਿੰਘ ਸਾਹਿਬਾਨ ਦਾ ਰੁਤਬਾ ਬਹਾਲ ਰਹਿਣ ਦੇਣ। ਔਰ ਇੱਕ ਗੱਲ ਬਹੁਤ ਚੱਲ ਰਹੀ ਸੀ ਜਿਹੜੀ ਸ਼ਾਇਦ ਅਜੇ ਵੀ ਸਾਹਮਣੇ ਆ ਜੇ ਕਿ ਛਿਆਂ ਕੁ ਮਹੀਨਿਆਂ ਨੂੰ ਇਹਨਾਂ ਨੇ ਐਗਜ਼ੈਕਟਿਵ ਕਰਕੇ ਹੋ ਸਕਦਾ ਇਹਨਾਂ ਸਿੰਘ ਸਾਹਿਬਾਨਾਂ ਨੂੰ ਲਾਹ ਵੀ ਦੇਣ। ਹਾਲੀ ਮਾਮਲਾ ਗਰਮ ਹੈ, ਜੇ ਮਾਮਲਾ ਥੋੜ੍ਹਾ ਬਹੁਤਾ ਠੰਡਾ ਹੋ ਗਿਆ।
ਬਿਲਕੁਲ।
ਸੋ ਅਕਾਲੀ ਦਲ ਲਈ ਬੜਾ ਸੁਨਹਿਰੀ ਮੌਕਾ ਹੈ ਕਿ ਉਹ ਠੀਕ ਢੰਗ ਨਾਲ ਆਪਣਾ ਆਚਰਣ ਲਿਆਏ, ਲੋਕ ਪ੍ਰਸਤ ਬਣੇ, Punjab ਪ੍ਰਸਤ ਬਣੇ, ਜਿਹਦੇ ਨਾਲ Punjab ਦਾ ਵੀ ਭਲਾ, ਅਕਾਲੀ ਦਲ ਦਾ ਵੀ ਭਲਾ, ਸਿੱਖਾਂ ਦਾ ਵੀ ਭਲਾ ਹੈ। ਤੇ ਸਿੱਖਾਂ ਨੂੰ ਐਂ ਲੱਗੇਗਾ ਕਿ ਸਾਡਾ ਇੱਕ ਸੈਂਟਰਲ ਸਥਾਨ ਅਕਾਲ ਤਖਤ ਜਿਹੜਾ ਉਹ ਮਹਾਨ ਹੈ।
ਅੱਛਾ ਹੰਸਪਾਲ ਜੀ, ਮੈਂ ਜਾਂਦੇ ਜਾਂਦੇ ਇੱਕ ਗੱਲ ਦੱਸ ਦਿਓ ਮੈਨੂੰ, ਖਤਮ ਕਰੀਏ ਆਪਾਂ, ਪ੍ਰੋਗਰਾਮ ਕਾਫੀ ਲੰਬਾ ਹੋ ਗਿਆ। ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਜਿਹੜੇ ਅਕਾਲ ਤਖਤ ਦੇ ਉੱਤੇ ਹੁਕਮਨਾਮੇ ਹੋਏ ਸੀ, ਜਿਹੜੀ ਧਾਰਮਿਕ ਸਜ਼ਾ ਪੂਰੀ ਕਰਨ ਤੋਂ ਬਾਅਦ ਲੋਕਾਂ 'ਚ ਅਜੇ ਗੱਲ ਚੱਲ ਰਹੀ ਆ ਕਿ ਉਹ ਸਜ਼ਾਵਾਂ ਪ੍ਰੋਪਰ ਪੂਰੀਆਂ ਨਹੀਂ ਹੋਈਆਂ। ਜਥੇਦਾਰ ਅਕਾਲ ਤਖਤ ਨੇ ਇਹ ਵੀ ਹੁਕਮ ਦਿੱਤਾ ਸੀ ਕਿ ਜਿਹੜੇ ਬਾਨਵੇਂ ਕਰੋੜ ਜਾਂ ਛਿਆਨਵੇਂ ਲੱਖ ਰੁਪਈਆ ਖਰਚਿਆ ਸੀ, ਉਹ ਕੋ ਤਿੰਨ ਵਿਅਕਤੀਆਂ ਨੂੰ ਕਿਹਾ ਸੀ ਉਹ ਵਿਆਜ ਸਮੇਤ ਮੋੜਨ। ਉਹਦੇ ਬਾਰੇ ਅਜੇ ਸਥਿਤੀ ਸਪਸ਼ਟ ਨਹੀਂ ਆ ਕਿ ਉਹ ਮੋੜੇ ਗਏ ਆ ਜਾਂ ਨਹੀਂ ਮੋੜੇ ਗਏ। ਇਸੇ ਤਰ੍ਹਾਂ ਦੇ ਕੁਝ ਹੋਰ ਹੁਕਮ ਸੀ ਕਿ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਅਸਤੀਫਾ ਪ੍ਰਵਾਨ ਕੀਤਾ ਜਾਵੇ। ਇੱਕ ਕਮੇਟੀ ਪੰਜ ਮੈਂਬਰੀ, ਛੇ ਮੈਂਬਰੀ ਤੋਂ ਸੱਤ ਮੈਂਬਰੀ ਬਣਵਾ ਲਈ ਗਈ ਤੇ ਉਹਦੇ ਪ੍ਰਧਾਨ ਵੀ ਆਪ ਬਣ ਕੇ ਬਹਿ ਗਏ। ਫਿਰ ਉਹਦੀ ਮੀਟਿੰਗ ਕਰਨ ਲਈ ਕਿਹਾ ਸੀ ਕੁਝ ਦਿਨਾਂ ਦੇ ਵਿੱਚ, ਉਹ ਨਹੀਂ ਕੀਤੀ। ਇਦਾਂ ਦੇ ਕਿੰਨੇ ਸਵਾਲ ਨੇ, ਉਹਨਾਂ ਨੂੰ ਕਿੱਦਾਂ ਐਡਰੈਸ ਹੋਇਆ ਜਾਊਗਾ, ਉਹਦੇ ਬਾਰੇ ਕੀ ਸੋਚਦੇ ਆਪਾਂ?
ਫਿਰ ਉਹ ਅਕਾਲ ਤਖਤ ਦੇ ਅਕਾਲ ਤਖਤ ਦੇ ਹੁਕਮ ਤੇ ਮੰਨੇ ਨਾ ਨਾ ਗਏ ਫਿਰ?
ਉਹਦੇ ਬਾਰੇ ਨਹੀਂ, ਕੋਈ ਅਕਾਲ ਤਖਤ ਦੇ ਜਥੇਦਾਰ ਦੇ ਹੁਕਮ ਨਹੀਂ ਮੰਨੇ। ਸਿਰਫ ਇੱਕ ਸੇਵਾ ਵਾਲਾ, ਉਹ ਸੇਵਾ ਵਾਲਾ ਵੀ ਇਹ ਪ੍ਰਚਾਰ ਕਰਨ ਲਈ ਕਿ ਅਸੀਂ ਬੜੇ ਨਿਮਰ ਹੋ ਗਏ ਹਾਂ, ਅਸੀਂ ਜੀ ਟਾਇਲਟ ਦੀ ਸੇਵਾ ਕਰ ਸਕਦੇ ਹਾਂ, ਅਸੀਂ ਸਾਹਮਣੇ ਬਰਛਾ ਬੈਠ ਕੇ ਬੇ ਕਰ ਸਕਦੇ ਹਾਂ, ਅਸੀਂ ਜੂਠੇ ਭਾਂਡੇ ਸਾਫ਼ ਕਰ ਸਕਦੇ ਹਾਂ। ਸਿੱਖਾਂ ਦੇ ਵਿੱਚ ਤੇ ਜੂਠੇ ਭਾਂਡਿਆਂ ਦੀ ਸੇਵਾ ਕਰਨ ਲਈ, ਜੋੜਿਆਂ ਦੀ ਸੇਵਾ ਕਰਨ ਲਈ ਵਾਰੀ ਨਹੀਂ ਆਉਂਦੀ। ਸਿੱਖ ਜਿਹੜੇ ਤਰਸਦੇ ਰਹਿੰਦੇ ਆ, ਮੈਨੂੰ ਪਤਾ ਹੈ, ਕਈ ਵਾਰ ਮੈਂ ਇਹ ਯਤਨ ਕੀਤਾ ਕਿ ਉੱਥੇ ਜਿਹੜੇ ਹੈਗੇ ਆ ਜੋੜਿਆਂ ਦੀ ਸੇਵਾ ਕੀਤੀ ਜਾਏ ਤੇ ਉਹ ਮਹੀਨਿਆਂ ਬੱਧੀ ਤੁਹਾਡੀ ਵਾਰੀ ਨਹੀਂ ਆਉਂਦੀ। ਸੋ ਇਹ ਇਹਨਾਂ ਨੇ ਬਹੁਤ ਨਹੀਂ, ਉਹ ਸਿਰਫ ਇਹਨਾਂ ਨੇ ਇਹ ਇੱਕ ਇੱਕ ਵੱਖਰੀ ਤਰ੍ਹਾਂ ਦਾ ਅਡੰਬਰ ਰਚਣ ਦਾ ਯਤਨ ਕੀਤਾ ਹੈ, ਪਰ ਜਿਹੜੀ ਸਹੀ ਮਾਇਨਿਆਂ 'ਚ ਰੂਹ ਤੋਂ, ਦਿਲ ਤੋਂ ਜਿਹੜੀ ਇੱਕ ਸੇਵਾ ਲੱਗੀ ਸੀ, ਉਹਨੂੰ ਨਿਭਾਉਣ ਵਿੱਚ ਅਕਾਲੀ ਦਲ ਨੇ ਬਿਲਕੁਲ ਕੁਤਾਹੀ ਕੀਤੀ ਹੈ, ਜਿਹਦਾ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਨੂੰ ਹੋਰ ਵੀ ਅਵਜਾਨਾ ਭੁਗਤਣਾ ਪਏਗਾ। ਸੋ ਅਕਾਲੀ ਦਲ ਨੇ ਬਿਲਕੁਲ ਅਕਾਲ ਤਖਤ ਦੇ ਜਥੇਦਾਰਾਂ ਦੀ ਜਿਹੜੀ ਆ ਜਿਹੜੀ ਸਜ਼ਾ ਲੱਗੀ ਸੀ, ਉਹਨੂੰ ਪੂਰੀ ਤਰ੍ਹਾਂ ਨਹੀਂ ਮੰਨਿਆ।
ਚਲੋ ਬਿਲਕੁਲ, ਬਹੁਤ ਧੰਨਵਾਦ ਤੁਹਾਡਾ ਹੰਸਪਾਲ ਜੀ। ਕਾਫੀ ਲੰਬਾ ਹੋ ਗਿਆ ਪ੍ਰੋਗਰਾਮ, ਇਹ ਬਹੁਤ ਸਾਰੇ ਸਵਾਲ ਹੋਰ ਨੇ, ਆਪਾਂ ਇੱਕ ਵੱਖਰੇ ਪ੍ਰੋਗਰਾਮ 'ਚ ਉਹਨਾਂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਤੁਹਾਨੂੰ ਆਫ the air ਉਹ ਸਾਰੇ ਡਿਸਕਸ ਕਰ ਲਾਂਗਾ, ਕਿਉਂਕਿ ਬਹੁਤ ਸਾਰੇ ਹੋਰ ਸਵਾਲ ਨੇ ਜਿਹੜੇ ਅੱਜ ਦੇ ਪ੍ਰੋਗਰਾਮ 'ਚ ਆਪਾਂ ਸ਼ਾਮਲ ਨਹੀਂ ਕਰ ਸਕੇ।
ਬਿਲਕੁਲ
ਹੋ ਸਕਿਆ ਤਾਂ ਆਪਾਂ ਜੇ ਕੱਲ੍ਹ ਹੀ ਸਮਾਂ ਮਿਲਿਆ ਤੇ ਉੱਤੇ ਵੀ ਵਿਸਤਾਰ 'ਚ ਗੱਲ ਕਰ ਲਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਿਲਕੁਲ, ਧੰਨਵਾਦ, ਧੰਨਵਾਦ, ਧੰਨਵਾਦ ਗਿੱਲ ਸਾਹਿਬ, ਧੰਨਵਾਦ।
Thank you, thank you sir. ਸਤਿ ਸ਼੍ਰੀ ਅਕਾਲ ਜੀ।